ਸੰਤ ਭਿੰਡਰਾਂਵਾਲੇ ਤੱਕ ਕਹਿ ਕੇ ਗਏ ਨੇ ਕਿ ਅਸੀਂ ਗੁਲਾਮ ਆ, ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ, ਕਿਉਂਕਿ ਗੁਲਾਮਾਂ ਨੂੰ ਨਾ ਹੀ ਕਦੇ ਇਨਸਾਫ ਮਿਲਦਾ, ਨਾ ਹੀ ਉਹਨਾਂ ਦੀਆਂ ਸਜ਼ਾਵਾਂ ਮਾਫ ਹੁੰਦੀਆਂ, ਨਾ ਹੀ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਉਹਨਾਂ ਨੂੰ ਧੱਕਿਆ ਜਾਂਦਾ ਅੰਦਰ। ਜਦੋਂ ਅਸੀਂ ਖੂਨਦਾਨ ਕਰਦੇ, ਮਹਾਦਾਨ ਕਰਦੇ, ਕੋਈ ਕਿਸੇ ਜਾਤ ਪਾਤ ਨੂੰ ਪੁੱਛਦਾ? ਜਦੋਂ ਕਿਸੇ ਨੂੰ ਖੂਨ ਦੀ ਲੋੜ ਹੁੰਦੀ ਹੈ, ਉਦੋਂ ਕੋਈ ਇਹ ਪੁੱਛਦਾ ਕਿ ਹਿੰਦੂ, ਮੁਸਲਿਮ, ਸਿੱਖ ਕਿਸ ਚੀਜ਼ ਦਾ? ਇਸ ਕਰਕੇ ਇਹ ਜਾਤਾਂ ਪਾਤਾਂ ਸਾਡੇ ਰਾਜਨੀਤਿਕ ਲੀਡਰਾਂ ਨੇ, ਇਹ ਲੋਕਾਂ ਨੇ ਫੈਲਾਈਆਂ ਹੋਈਆਂ ਨੇ। ਦੂਜੀ ਗੱਲ ਇਹ ਹੈ ਜੀ, ਧੱਕਾ ਤੇ ਇਨਸਾਫ, ਇਹ ਦੋਨੇ ਚੀਜ਼ਾਂ ਸਿੱਖਾਂ ਨੂੰ ਕਦੇ ਨਹੀਂ ਮਿਲ ਸਕਦੀਆਂ। ਧੱਕਾ ਜ਼ਰੂਰ ਮਿਲਦਾ ਹੈ, ਪਰ ਇਨਸਾਫ ਨਹੀਂ ਮਿਲ ਸਕਦਾ। ਕਈ ਮੈਂ ਦੇਖਦਾ ਬੀਜੇਪੀ ਦੇ ਵਿੱਚ ਦਸਤਾਰਧਾਰੀ ਪੱਗਾਂ ਦੇ ਵਿੱਚ ਸਿਰ ਫਸਾ ਕੇ ਬੈਠੇ ਨੇ ਕਈ ਲੀਡਰ, ਉਹ ਆਪਣੇ ਆਪ ਨੂੰ ਸਿੱਖ ਧਰਮ ਦਾ ਮੋਢੀ ਦੱਸਦੇ ਨੇ। ਤੇ ਇਸ ਕਰਕੇ ਜਿਹੜਾ ਹੁਣ ਦਾ ਟਾਈਮ ਆ, ਜਦੋਂ ਇਹ ਗੱਲ ਕਰਦੇ ਸੀ ਕਿ ਮਤਲਬ ਕਿ ਇਨਸਾਫ ਨਹੀਂ ਮਿਲਦਾ ਜਾਂ ਜੋ ਵੀ ਆ ਨਾ, ਇਨਸਾਫ ਤੁਸੀਂ ਆਪ ਦੱਸੋ। ਹੁਣ ਜੇ ਲੜਾਈਆਂ ਵੀ ਲੜੀਆਂ, ਧਰਨੇ ਲਾਏ, ਸੰਘਰਸ਼ ਕੀਤਾ, ਲਾਮਬੰਦ ਤਰੀਕੇ ਨਾਲ ਵੀ ਕਿਸਾਨੀ ਸੰਘਰਸ਼ ਵੀ ਹੋਇਆ, ਧਰਮ ਯੁੱਧ ਮੋਰਚਾ ਵੀ ਲੱਗਿਆ, ਸੰਤਾਂ ਵੇਲੇ ਵੀ, ਹੁਣੇ ਵੀ ਲੱਗਿਆ ਚੰਡੀਗੜ੍ਹ ਦੇ ਵਿੱਚ, ਕੋਈ ਇਨਸਾਫ ਮਿਲਿਆ? ਜਦੋਂ ਇੱਕ ਕੈਂਡੀਡੇਟ ਦੀ ਲਿਸਟ ਜਾਰੀ ਹੁੰਦੀ, ਉਹਦੇ ਵਿੱਚ 12 ਦੇ ਮੁਕੱਦਮੇ ਨੇ, ਉਹਦੇ ਵਿੱਚ ਕੋਈ ਅਪਰਾਧਿਕ ਮੁਕੱਦਮਾ ਨਹੀਂ ਹੈ, ਸਿਰਫ ਸਿਰਫ ਸਰਕਾਰਾਂ ਵੱਲੋਂ ਧੱਕੇ ਨਾਲ ਪਰਚਾ ਕੀਤਾ। ਆਮ ਆਦਮੀ ਪਾਰਟੀ ਕਹਿੰਦੀ ਹੈ ਬੀਜੇਪੀ ਕਰਦੀ ਹੈ, ਬੀਜੇਪੀ ਕਹਿੰਦੇ ਆਮ ਆਦਮੀ ਕਰਦੀ ਆ। ਇਹਨਾਂ ਦੇ ਇੱਕ ਦੂਜੇ ਦੇ ਸਿੱਟੀ ਜਾਂਦੇ ਨੇ ਗੱਲਾਂ। ਉਹ ਦੋ ਸੀਟਾਂ ਜਿੱਤੀਆਂ, ਉਹ ਵੀ ਵੱਡੇ ਵੱਡੇ ਮਾਰਜਨ ਨਾਲ, 2 ਲੱਖ ਦਾ ਮਾਰਜਨ ਆ ਭਾਈ Amitpal Singh ਖਾਲਸਾ ਦਾ, ਪਰ ਫਿਰ ਵੀ ਜਿੱਤਣ ਤੋਂ ਬਾਅਦ ਦੁਬਾਰਾ ਐਨਐਸਏ ਲੱਗਣੀ, ਕੀ ਇਹ ਸ਼ਰਮਨਾਕ ਗੱਲ ਨਹੀਂ? ਇਹ ਧੱਕਾ ਨਹੀਂ? ਅੰਮ੍ਰਿਤਪਾਲ ਦੇ ਆਉਣ ਨਾਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਆਉਣ ਨਾਲ ਇੱਕ ਅਲੱਗ ਹੀ ਲਹਿਰ ਚੱਲੂਗੀ। ਇੱਥੇ ਨਵੀਂ ਅਕਾਲੀ ਦਲ ਪਾਰਟੀ ਸਟੈਂਡ ਲਊਗੀ। ਕਹਿ ਸਕੇ ਕਿ ਜਿਹੜੀ ਅਕਾਲੀ ਦਲ, ਜਿਹੜੀ ਸਿੱਖਾਂ ਦੀ ਪਾਰਟੀ ਆ, ਇਹ ਤੇ ਬਾਦਲ ਕਿਆਂ ਦੀ ਪਾਰਟੀ, ਇਹਨੂੰ ਕੋਈ ਨਹੀਂ ਮੰਨਦਾ। ਉਸੇ ਹਿਸਾਬ ਨਾਲ ਅੱਜ ਸਾਡਾ ਸਿੱਖ ਹੀ ਵੈਰੀ ਬਣਿਆ ਹੋਇਆ। ਇਸ ਕਰਕੇ ਸਾਨੂੰ ਇਹ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਸੈਂਟਰ ਦੇ ਵਿੱਚ ਪੱਗਾਂ ਵਾਲੇ ਬੰਦੇ ਬਿਠਾ ਕੇ ਸਾਡੇ ਵਰਗੇ ਉਹਨਾਂ ਨੇ ਇਹ ਕਹਿਤਾ, ਉਹ ਸਾਡੇ ਖਿਲਾਫ ਬਿਆਨਬਾਜ਼ੀ ਕਰੀ ਜਾਂਦੇ ਨੇ। ਅਸਲ ਦੇ ਵਿੱਚ ਜਿਹੜੀ ਇਹ ਧੱਕੇਸ਼ਾਹੀ ਹੋ ਰਹੀ ਆ, ਇਹ ਬਹੁਤ ਗਲਤ ਆ, ਕਿਉਂਕਿ ਇੱਕ ਵੋਟਾਂ ਨਾਲ ਜਿੱਤਿਆ ਹੋਇਆ ਕੈਂਡੀਡੇਟ, ਤੁਸੀਂ ਇੱਕ ਵਾਰੀ ਐਨਐਸਏ ਹੁੰਦੀ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਦੋ ਵਾਰੀ ਲਾ। ਮੈਂ ਇਹੀ ਤੇ ਕਹਿਣਾ ਕਿ ਪਹਿਲੇ 10 ਸਾਲ ਕਿੱਥੇ ਸੀ? 10 ਸਾਲ ਕੀ, 15 ਸਾਲ ਕਿੱਥੇ ਸੀ? ਕਿੱਡੀ ਰਾਜਨੀਤੀ ਸੀ ਉਹਦੀ, ਐਮਪੀ ਰਿਹਾ, ਲੋਕ ਸਭਾ ਦੇ ਵਿੱਚ ਸੀਗਾ, ਉਦੋਂ ਕਿਉਂ ਨਹੀਂ? ਉਦੋਂ ਮੋਦੀ ਨਾਲ ਇਹਦੀ ਪੂਰੀ ਨੇੜਤਾ ਸੀ, ਉਦੋਂ ਕਿਉਂ ਨਹੀਂ ਕਰਾ ਸਕਿਆ? ਹੁਣ ਇਹ ਕਿਉਂ ਕਰੂਗਾ? ਇਹੀ ਤੇ ਦੱਸਣਾ ਚਾਹੁੰਦਾ ਕਿ ਪੱਗਾਂ ਦੇ ਵਿੱਚ ਫਸਾ ਕੇ ਜਿਹੜੇ ਸਿਰ ਸਾਡੇ ਬੰਦੇ ਬਿਠਾ ਕੇ ਸਾਡੇ ਵਰਗੇ ਦੇਖਣ ਵਾਲੇ ਸਾਨੂੰ ਫਿਰ ਉਹ ਕਹਿਣਗੇ ਅਸੀਂ ਇਹਨਾਂ ਦੀ ਉਹ ਕਰਾਂਗੇ। ਕਰਨ ਜਿਹਨੇ ਕੰਮ ਕਰਨਾ ਹੁੰਦਾ ਨਾ, ਉਹ ਬੋਲਦਾ ਨਹੀਂ ਹੁੰਦਾ। ਤੇ ਜਿਹੜੇ ਹੁਣ ਜਿਤਾਏ ਇਹਨਾਂ ਨੂੰ ਮਾੜਾ ਨਾ ਕਿਹੋ, ਪਰ ਲੋਕ ਉਹਨਾਂ ਨੂੰ ਮਾੜਾ ਕਹਿਣ ਲੱਗ ਪਏ। ਗੱਲ ਕੀ ਆ ਕਿ ਲੋਕ ਛਿੱਤਰ ਖਾ ਕੇ ਅਕਲ ਲੈਂਦੇ ਨੇ, ਇਹ ਦੱਸਣਾ ਚਾਹੁੰਦੇ ਹਾਂ। ਤੇ ਇਸ ਕਰਕੇ ਰਵਨੀਤ ਬਿੱਟੂ ਜਿਹੜੀ ਗੱਲ ਕਹਿ ਰਿਹਾ, ਉਹ ਪਹਿਲੇ ਵੀ 15 ਸਾਲ ਕਰ ਸਕਦਾ ਸੀਗਾ, ਉਹਨੇ ਮੰਤਰੀ ਬਣਨ ਤੋਂ ਬਾਅਦ ਕਿਉਂ ਚੇਤਾ ਆਇਆ?
ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦੋ ਇਤਿਹਾਸਕ ਜਿੱਤਾਂ ਦਰਜ ਕਰਾਈਆਂ ਨੇ, ਇੱਕ ਖਡੂਰ ਸਾਹਿਬ ਤੇ ਦੂਜੀ ਫਰੀਦਕੋਟ। ਖਡੂਰ ਸਾਹਿਬ ਦੀ ਜਨਤਾ ਨੇ ਭਾਈ Amitpal Singh Khalsa ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਆਸ ਬੱਝੀ ਸੀ, ਜਿਹੜੇ ਉਹਨਾਂ ਦੇ ਚਾਹਣ ਵਾਲੇ ਆ ਉਹਨਾਂ ਨੂੰ ਆਸ ਬੱਝੀ ਸੀ, ਸਮਰਥਕਾਂ ਨੂੰ ਆਸ ਬੱਝੀ ਸੀ ਕਿ ਹੁਣ ਭਾਈ Amitpal Singh Khalsa ਜੇਲ੍ਹ ਤੋਂ ਬਾਹਰ ਹੋਣਗੇ ਤੇ ਲੋਕ ਸਭਾ ਦੇ ਵਿੱਚ ਖਡੂਰ ਸਾਹਿਬ ਦੀ ਨੁਮਾਇੰਦਗੀ ਕਰਨਗੇ, ਪੰਜਾਬ ਦੇ ਹਿੱਤਾਂ ਹਕੂਕਾਂ ਦੀ ਗੱਲ ਕਰਨਗੇ। ਪਰ ਸਰਕਾਰਾਂ ਵੱਲੋਂ ਉਹਨਾਂ ਤੇ ਮੁੜ NSA ਲਾ ਦਿੱਤੀ ਗਈ ਹੈ। ਤੇ ਮਤਲਬ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਤਪਾਲ ਸਿੰਘ ਉਰਫ Rinku Gandhi ਨੇ। ਗੱਲਬਾਤ ਕਰਦੇ ਹਾਂ। ਬਾਈ, ਭਾਈ Amitpal Singh Khalsa ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾ ਕੇ ਭੇਜਿਆ, ਲੋਕਾਂ ਨੂੰ ਆਸ ਬੱਝੀ ਸੀ ਕਿ ਉਹ ਹੁਣ ਜੇਲ੍ਹ ਤੋਂ ਬਾਹਰ ਆਉਣਗੇ, ਪਰ NSA ਦੁਬਾਰਾ ਲਗਾ ਦਿੱਤੀ ਹੈ, ਕਿਵੇਂ ਦੇਖਦੇ ਹੋ?
ਦੇਖਣਾ ਕਿ ਇਹ ਧੱਕਾ ਹੀ ਹੈ ਜੀ। ਪਹਿਲੀ ਗੱਲ ਤੇ ਇਹ ਜਦੋਂ ਭਾਈ Amitpal Singh Khalsa ਕਹਿੰਦੇ ਸੀ, ਬਾਈ ਦੀਪ ਸਿੱਧੂ ਕਹਿੰਦਾ ਸੀ, ਸੰਤ ਭਿੰਡਰਾਂ ਵਾਲੇ ਤੱਕ ਕਹਿ ਕੇ ਗਏ ਨੇ ਕਿ ਅਸੀਂ ਗੁਲਾਮ ਆ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ, ਕਿਉਂਕਿ ਗੁਲਾਮਾਂ ਨੂੰ ਨਾ ਹੀ ਕਦੇ ਇਨਸਾਫ ਮਿਲਦਾ, ਨਾ ਹੀ ਉਹਨਾਂ ਦੀਆਂ ਸਜ਼ਾਵਾਂ ਮਾਫ ਹੁੰਦੀਆਂ, ਨਾ ਹੀ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਉਹਨਾਂ ਨੂੰ ਧੱਕਿਆ ਜਾਂਦਾ ਅੰਦਰ। ਇਹੀ ਹੁੰਦੀ ਗੁਲਾਮੀ ਦੀ ਨਿਸ਼ਾਨੀ ਆ। ਸ਼ਾਇਦ ਹਲੇ ਵੀ ਕਈ ਵਿਦਵਾਨ ਕਮੈਂਟ ਕਰਕੇ ਕਹਿਣਗੇ ਕਿ ਅਸੀਂ ਕਿਹੜੇ ਗੁਲਾਮ, ਅਸੀਂ ਘੁੰਮਦੇ ਫਿਰਦੇ ਹਾਂ। ਘੁੰਮਣਾ ਫਿਰਨਾ ਇੱਕ ਆਜ਼ਾਦੀ ਨਹੀਂ ਹੈ।
ਹਾਂ, ਤੁਸੀਂ ਕਹਿੰਦੇ ਹੋ ਕਿ ਸਿੱਖ ਕੌਮ ਹੈ ਜਿਹੜੀ ਗੁਲਾਮ ਹੈ, ਪਰ ਤੁਹਾਡਾ ਜਨਮ ਹਿੰਦੂ ਕੌਮ ਦੇ ਵਿੱਚ ਹੋਇਆ ਹੈ ਨਾ। ਤੁਸੀਂ ਪਹਿਲਾਂ Rinku Gandhi ਬਣ ਗਏ, ਖੜਕ ਸਿੰਘ ਬਣ ਗਏ, ਕਿਵੇਂ ਸੋਚੇ ਕਿ ਸਿੱਖੀ ਦੇ ਵਿੱਚ ਹੀ ਆਉਣਾ ਚਾਹੀਦਾ?
ਦੇਖੋ ਜੀ, ਜਦੋਂ ਕਹਿੰਦੇ DNA ਦੇ ਵਿੱਚ ਜੋ ਲਿਖਿਆ ਹੋਵੇ, ਹੁਣ ਹਿੰਦੂ ਦੇ ਇੱਕ ਸ਼ਬਦ ਹੀ ਕਹਿ ਸਕੀਏ ਕਿ ਤਾਂ ਫਾਰਸੀ ਦੇ ਵਿੱਚ ਕੋਈ ਹੋਰ ਆ, ਉਹਨੂੰ ਅਸੀਂ, ਕਿਉਂਕਿ ਜਿਹੜਾ ਅੱਜ ਕੱਲ੍ਹ ਲੋਕ ਮੰਨਦੇ ਨੇ, ਤੇ ਫਿਲਹਾਲ ਜਿਹੜਾ ਬੰਦਾ ਜਨਮ ਲੈਂਦਾ ਉਹ ਕੋਈ ਕਿਸੇ ਜਾਤ ਪਾਤ ਦਾ ਨਹੀਂ ਹੁੰਦਾ। ਨਾਲੇ ਦੂਜਾ ਇਹ ਹੈ ਕਿ ਖਾਲਸਾ ਰੂਪ ਇਹ ਹੈ ਕਿ ਹਰੇਕ ਧਰਮ ਤੋਂ ਅਲੱਗ ਜਿਹੜਾ ਦੇਖਣਾ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਥਾਪਿਆ ਸੀ, ਇਹਦੀ ਸਾਜਨਾ ਕੀਤੀ ਸੀ। ਤੇ ਇਸ ਕਰਕੇ ਜਦੋਂ ਅਸੀਂ ਸੇਵਾ ਭਾਵਨਾ ਦੇ ਵਿੱਚ ਲੱਗੇ, ਕਿਉਂਕਿ ਪੰਜਾਬ ਦੇ DNA, ਜਿਹੜਾ ਪੰਜਾਬ ਵਿੱਚ ਜੰਮ ਗਿਆ, ਕਿਸੇ ਵੀ ਕਮਿਊਨਿਟੀ ਦਾ ਬੰਦਾ ਹੈ, ਉਹਦੇ ਅੰਦਰ DNA ਤਾਂ ਹੈਗਾ ਹੀ ਆ। ਫਿਰ ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਥੋਂ ਰਹਿ ਕੇ ਗਏ ਨੇ, ਇੱਥੇ ਰਾਜ ਖਾਲਸਾ ਰਾਜ ਹੋਇਆ ਸੀ, ਪੰਜਾਬ ਇੱਕ ਦੇਸ਼ ਹੁੰਦਾ ਸੀ ਕਿਸ ਟਾਈਮ, ਤੇ ਇਸ ਕਰਕੇ ਉਹ DNA ਸਾਡੇ ਅੰਦਰ ਆ। ਤੇ ਇਹ ਜਿਹੜੀ ਦਸਤਾਰ ਸਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਸੀਂ ਹੈ, ਚਲੋ ਇਹ ਜਾਤਾਂ ਪਾਤਾਂ ਤੇ ਬੰਦਿਆਂ ਨੇ ਬਣਾਈਆਂ ਮੇਰੇ ਹਿਸਾਬ ਨਾਲ। ਤੇ ਪਹਿਲਾਂ ਬੰਦਾ ਇਨਸਾਨ ਜੰਮਦਾ, ਇਨਸਾਨ ਜੰਮਣ ਤੋਂ ਤੁਸੀਂ ਉਹਨਾਂ ਕੋਈ ਪਤਾ ਹੁੰਦਾ ਕਿ ਉਹ ਕਿਸ ਧਰਮ ਦਾ ਕਿਸ ਦਾ ਨਹੀਂ। ਜਦੋਂ ਅਸੀਂ ਖੂਨਦਾਨ ਕਰਦੇ, ਮਹਾਦਾਨ ਕਰਦੇ, ਕੋਈ ਕਿਸੇ ਜਾਤ ਪਾਤ ਨੂੰ ਪੁੱਛਦਾ? ਜਦੋਂ ਕਿਸੇ ਨੂੰ ਖੂਨ ਦੀ ਲੋੜ ਹੁੰਦੀ ਹੈ ਉਦੋਂ ਕੋਈ ਇਹ ਪੁੱਛਦਾ ਕਿ ਹਿੰਦੂ, ਮੁਸਲਿਮ, ਸਿੱਖ ਕਿਸ ਚੀਜ਼ ਦਾ? ਇਸ ਕਰਕੇ ਇਹ ਜਾਤਾਂ ਪਾਤਾਂ ਸਾਡੇ ਰਾਜਨੀਤਿਕ ਲੀਡਰਾਂ ਨੇ, ਇਹ ਲੋਕਾਂ ਨੇ ਫੈਲਾਈਆਂ ਹੋਈਆਂ ਨੇ। ਅਸਲ ਦੇ ਵਿੱਚ ਇਹ ਖਾਲਸਾ ਰੂਪ ਜਿਹੜਾ ਸਾਜਿਆ, ਇਹ ਪਖੰਡਪਾਤ ਜਿੱਦਾਂ ਹੁਣ ਕਹਿ ਸਕੀਏ ਸਾਰੇ ਚੀਜ਼ਾਂ ਤੋਂ ਦੂਰ ਆ। ਇੱਕ ਦਾ ਬਣ ਕੇ ਰਹਿਣਾ ਇਸ ਉਹ ਅਕਾਲ ਪੁਰਖ ਦਾ, ਤੇ ਉਸ ਅਕਾਲ ਪੁਰਖ ਦੇ ਬਣੇ ਹੋਏ ਆ। ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਅਸੀਂ ਬਾਣੇ ਦੇ ਵਿੱਚ ਕਿਸੇ ਸੇਵਾ ਕਰਦੇ ਆ ਜਾਂ ਕੋਈ ਵਾਹਿਗੁਰੂ ਸੇਵਾ ਲੈਂਦਾ ਜਾਂ ਪੰਥ ਪ੍ਰਤੀ ਸੇਵਾ ਹੁੰਦੀ ਹੈ ਸਾਡੇ।
ਤੁਸੀਂ ਕਿਹਾ ਕਿ ਸਿੱਖ ਕੌਮ ਨਾਲ ਧੱਕਾ ਹੁੰਦਾ, ਪਰ ਕੁਝ ਲੋਕ ਕਹਿ ਦਿੰਦੇ, ਕੁਝ ਲੋਕ ਕੀ ਸਰਕਾਰਾਂ ਹੀ ਕਹਿੰਦੀਆਂ ਸਾਡਾ ਦੇਸ਼ ਹੈ ਲੋਕਤੰਤਰ ਦਾ ਸਭ ਤੋਂ ਵੱਡਾ ਥੰਮ ਹੈ। ਭਾਈ Amitpal Singh ਨੂੰ ਲੋਕਤੰਤਰ ਤਰੀਕੇ ਨਾਲ ਲੋਕਾਂ ਨੇ ਚੁਣਿਆ, NSA ਲਗਾਤੀ, ਹੁਣ ਅਗਲਾ ਸਟੈਪ ਲੋਕਾਂ ਦਾ ਕੀ ਹੋਊਗਾ?
ਅਗਲਾ ਸਟੈਪ ਲੋਕਾਂ ਦਾ ਹੀ ਉਹ ਦੇਖੋ ਜੀ, ਜੋ ਜੋ ਸੰਗਤ ਚਾਹੂਗੀ, ਜੋ ਪੰਜ ਪਿਆਰਿਆਂ ਦਾ ਹੁਕਮ ਹੋਊਗਾ ਉਸ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਿੱਖ ਧਰਮ ਦੇ ਵਿੱਚ ਕੋਈ ਵੀ ਹੁਕਮ ਪੰਜ ਪਿਆਰਿਆਂ ਦੇ ਹੁਕਮ ਤੋਂ ਉੱਪਰ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਖਾਲਸਾ ਇਹ ਪੰਥ ਦੀ ਸਾਜਨਾ ਕੀਤੀ ਸੀ, ਉਸ ਟਾਈਮ ਉਹਨਾਂ ਨੇ ਪੰਜ ਪਿਆਰਿਆਂ ਨੂੰ ਮੇਨ ਕਿਹਾ ਸੀ ਕਿ ਇਹਨਾਂ ਦੇ ਹੁਕਮਨਾਮੇ, ਉਹਨਾਂ ਦੇ ਗੁਰਮਤੇ ਤੇ ਜੋ ਵੀ ਉਹ ਹੁਕਮ ਲਗਾਉਣਗੇ ਤੇ ਉਸ ਤੋਂ ਬਾਅਦ ਅਸੀਂ ਦੇਖਾਂਗੇ। ਦੂਜੀ ਗੱਲ ਇਹ ਹੈ ਜੀ, ਧੱਕਾ ਤੇ ਇਨਸਾਫ ਇਹ ਦੋਨੇ ਚੀਜ਼ਾਂ ਸਿੱਖਾਂ ਨੂੰ ਕਦੇ ਨਹੀਂ ਮਿਲ ਸਕਦੀ। ਧੱਕਾ ਜ਼ਰੂਰ ਮਿਲਦਾ ਪਰ ਇਨਸਾਫ ਨਹੀਂ ਮਿਲ ਸਕਦਾ, ਕਿਉਂਕਿ ਦੇਖਿਆ ਜਾਵੇ ਹੁਣ ਇਹ ਕਹਿੰਦੇ ਲੋਕਤੰਤਰ ਤਰੀਕੇ ਨਾਲ, ਹੁਣ ਕਈ ਮੈਂ ਦੇਖਦਾ ਬੀਜੇਪੀ ਦੇ ਵਿੱਚ ਦਸਤਾਰਧਾਰੀ ਪੱਗਾਂ ਦੇ ਵਿੱਚ ਸਿਰ ਫਸਾ ਕੇ ਬੈਠੇ ਨੇ ਕਈ ਲੀਡਰ, ਉਹ ਆਪਣੇ ਆਪ ਨੂੰ ਸਿੱਖ ਧਰਮ ਦਾ ਮੋਢੀ ਦੱਸਦੇ ਨੇ। ਉਹ ਬੰਦੇ ਕਹਿੰਦੇ ਨੇ ਕਿ ਬੀਜੇਪੀ ਬਹੁਤ ਵਧੀਆ ਕਰ ਰਹੀ ਹੈ, ਕੋਈ ਕਹਿੰਦਾ ਆਮ ਆਦਮੀ ਬਹੁਤ ਵਧੀਆ ਕਰ ਰਹੀ ਹੈ, ਕੋਈ ਕਹਿੰਦਾ ਕਾਂਗਰਸ ਬਹੁਤ ਵਧੀਆ ਕਰ ਰਹੀ ਹੈ। ਪਰ 70 ਸਾਲਾਂ ਦੇ ਵਿੱਚ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਜਦੋਂ ਸਾਡਾ ਖਾਲਸਾ ਰਾਜ ਸਾਡੇ ਤੋਂ ਗਿਆ, ਮੈਨੂੰ ਨਹੀਂ ਲੱਗਦਾ ਸਿੱਖ ਅੱਜ ਤੱਕ ਲੜਦੇ ਹੀ ਆਏ ਨੇ, ਸੰਘਰਸ਼ ਕਰਦੇ ਹੀ ਆਏ ਨੇ। ਤੇ ਹੁਣ ਤੁਸੀਂ ਦੇਖੋ ਲੋਕਤੰਤਰ ਤਰੀਕੇ ਨਾਲ ਪਹਿਲਾਂ ਲੜਾਈਆਂ ਲੜੀਆਂ, ਠੀਕ ਆ, ਆਜ਼ਾਦੀ ਵੀ ਸਾਡੇ ਸਿੱਖਾਂ ਨੇ ਦਵਾਈ ਹੈ। ਜਿਹੜੇ ਇੰਡੀਆ 'ਚ ਆਜ਼ਾਦ ਹੋ ਕੇ ਬੈਠੇ ਨਾ, ਇਹ ਜਿਹੜੇ ਮਤਲਬ ਕਹਿੰਦੇ ਨੇ ਕਿ ਅਸੀਂ ਆਜ਼ਾਦ ਆ, ਆਜ਼ਾਦੀ ਵੀ ਪੰਜਾਬੀਆਂ ਨੇ ਦਵਾਈ ਹੈ, ਸਿੱਖਾਂ ਨੇ ਦਵਾਈ ਹੈ। ਦੂਜੀ ਗੱਲ ਜੇ ਗੱਲ ਕਰ ਲਈਏ ਕਿ ਇਹ ਕਹਿੰਦੇ ਖਾਲਸਾ ਰਾਜ, ਖਾਲਸਾ ਰਾਜ ਸੀਗਾ ਤਦ ਹੀ ਖਾਲਸਾ ਰਾਜ ਦੀ ਗੱਲ ਹੁੰਦੀ ਨੇ। ਤੇ ਇਸ ਕਰਕੇ ਜਿਹੜਾ ਹੁਣ ਦਾ ਟਾਈਮ ਆ, ਜਦੋਂ ਇਹ ਗੱਲ ਕਰਦੇ ਸੀ ਕਿ ਮਤਲਬ ਕਿ ਇਨਸਾਫ ਨਹੀਂ ਮਿਲਦਾ ਜਾਂ ਜੋ ਵੀ ਆ ਨਾ, ਇਨਸਾਫ ਤੁਸੀਂ ਆਪ ਦੱਸੋ। ਹੁਣ ਜੇ ਲੜਾਈਆਂ ਵੀ ਲੜੀਆਂ, ਧਰਨੇ ਲਾਏ, ਸੰਘਰਸ਼ ਕੀਤਾ, ਲਾਮਬੰਦ ਤਰੀਕੇ ਨਾਲ ਵੀ ਕਿਸਾਨੀ ਸੰਘਰਸ਼ ਵੀ ਹੋਇਆ, ਧਰਮ ਯੁੱਧ ਮੋਰਚਾ ਵੀ ਲੱਗਿਆ, ਸੰਤਾਂ ਵੇਲੇ ਵੀ ਹੁਣੇ ਵੀ ਲੱਗਿਆ ਚੰਡੀਗੜ੍ਹ ਦੇ ਵਿੱਚ, ਕੋਈ ਇਨਸਾਫ ਮਿਲਿਆ? ਤੇ ਉਹ ਬੰਦੀ ਸਿੰਘਾਂ ਦੇ ਲਈ ਵੀ ਹੁਣੇ ਅੰਮ੍ਰਿਤਪਾਲ ਨੂੰ NSA ਲਾ ਕੇ ਅੰਦਰ, ਉਹਦੇ ਸਾਥੀ ਨੂੰ ਅੰਦਰ ਸਕਦਾ ਕਿਉਂ? ਕਿਉਂਕਿ ਉਹ ਨਸ਼ੇ ਛੁਡਾ ਰਹੇ ਸੀਗਾ, ਠੀਕ ਆ। ਅਜਨਾਲੇ ਵਾਲੀ ਘਟਨਾ ਦਾ ਜਿਹੜਾ ਸੀਗਾ ਉਹਦੀ ਤੁਸੀਂ ਕਾਰਵਾਈ ਕਰਦੇ, ਚਾਹੇ 307 ਲਾ ਦਿੰਦੇ, ਠੀਕ ਆ, NSA ਤੇ ਨਹੀਂ ਲੱਗਦੀ ਸੀ ਉੱਤੇ। ਉਸ ਤੋਂ ਬਾਅਦ ਅੰਦਰ ਕਰ ਦਿੱਤਾ। ਅੰਦਰ ਕਰਨ ਤੋਂ ਬਾਅਦ ਹੁਣ ਤੱਕ 12 ਪਰਚੇ ਨੇ। ਤੁਸੀਂ ਦੇਖਿਆ ਹੋਊਗਾ ਜਦੋਂ ਇੱਕ ਕੈਂਡੀਡੇਟ ਦੀ ਲਿਸਟ ਜਾਰੀ ਹੁੰਦੀ, ਉਹਦੇ ਵਿੱਚ 12 ਉਹਦੇ ਤੇ ਮੁਕੱਦਮੇ ਨੇ, ਉਹਦੇ ਵਿੱਚ ਕੋਈ ਅਪਰਾਧਿਕ ਮੁਕੱਦਮਾ ਨਹੀਂ ਹੈ, ਸਿਰਫ ਸਿਰਫ ਸਰਕਾਰਾਂ ਵੱਲੋਂ ਧੱਕੇ ਨਾਲ ਪਰਚਾ ਕੀਤਾ। ਆਮ ਆਦਮੀ ਪਾਰਟੀ ਕਹਿੰਦੀ ਹੈ ਬੀਜੇਪੀ ਕਰਦੀ ਹੈ, ਬੀਜੇਪੀ ਕਹਿੰਦੇ ਆਮ ਆਦਮੀ ਕਰਦੀ ਹੈ। ਇਹਨਾਂ ਦੇ ਇੱਕ ਦੂਜੇ ਦੇ ਸਿੱਟੀ ਜਾਂਦੇ ਨੇ ਗੱਲਾਂ। ਗੱਲ ਪਤਾ ਕੀ ਆ, ਹੁਣੇ ਲੋਕਤੰਤਰ ਤਰੀਕੇ ਅਪਣਾਇਆ ਸਿੱਖਾਂ ਨੇ, ਹੈ ਇੱਕ ਸੰਵਿਧਾਨ ਦੇ ਅਕੋਰਡਿੰਗ। ਜਦੋਂ ਕਹਿੰਦੇ ਨਾ ਜਦੋਂ ਲੜਾਈ ਲੜਨੀ ਹੋਵੇ ਉਦੋਂ ਸਭ ਕੁਝ ਦੇਖਣਾ ਪੈਂਦਾ, ਠੀਕ ਆ। ਉਦੋਂ ਫਿਰ ਕਈ ਵਾਰੀ ਦੁਸ਼ਮਣਾਂ ਨਾਲ ਵੀ ਸੰਧੀਆਂ ਕਰਕੇ ਲੜਨਾ ਪੈਂਦਾ ਤੀਜੇ ਦੁਸ਼ਮਣ ਨਾਲ। ਇਸ ਕਰਕੇ ਜਦੋਂ ਕਨਸਟੀਟਿਊਂਸੀ ਦੇ ਵਿੱਚ ਜਦੋਂ ਅੱਜ ਲੜੇ ਨੇ, 2 ਸੀਟਾਂ ਜਿੱਤੀਆਂ ਖਾਲਸਾ ਪੰਥ ਨੇ, ਕਹਿ ਸਕੀਏ ਖਾਲਿਸਤਾਨ ਨੇ, ਜਿੱਦਾਂ ਇਹ ਖਾਲਿਸਤਾਨ ਦਾ ਟੈਗ ਦਿੰਦੇ ਨੇ, ਉਹ 2 ਸੀਟਾਂ ਜਿੱਤੀਆਂ, ਉਹ ਵੀ ਵੱਡੇ ਵੱਡੇ ਮਾਰਜਨ ਨਾਲ, 2 ਲੱਖ ਦਾ ਮਾਰਜਨ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ। ਪਰ ਫਿਰ ਵੀ ਜਿੱਤਣ ਤੋਂ ਬਾਅਦ ਦੁਬਾਰਾ NSA ਲੱਗਣੀ, ਕੀ ਇਹ ਸ਼ਰਮਨਾਕ ਗੱਲ ਨਹੀਂ, ਇਹ ਧੱਕਾ ਨਹੀਂ? ਦੂਜੇ ਪਾਸੇ ਇੱਕ ਰਾਹੁਲ ਗਾਂਧੀ ਦਾ ਜਿਹੜਾ ਕੀ ਨਾਮ, ਰਾਜੀਵ ਗਾਂਧੀ ਦਾ ਜਿਹੜਾ, ਜਿਹਨੇ ਕਤਲ ਕੀਤਾ ਸੀ, ਉਹ ਬੰਦਾ ਬਾਹਰ ਆ ਜਾਂਦਾ, ਉਹਨੂੰ ਸਜ਼ਾਵਾਂ, ਉਹਨੂੰ ਬਰੀ ਹੋ ਜਾਂਦਾ ਕਿਉਂਕਿ ਉਹ ਹੋਰ ਕਮਿਊਨਿਟੀ ਦਾ ਹੈ। ਸਿੱਖਾਂ ਨੂੰ ਕੋਈ ਮਤਲਬ ਮਾਫੀ ਨਹੀਂ। ਇਹ ਚੀਜ਼ਾਂ ਹੁੰਦੀਆਂ ਨੇ, ਤੁਸੀਂ ਆਪ ਦੇਖ ਲਓ, ਇਹ ਦੋਹਰਾ ਮਾਪਦੰਡ ਆ। ਇਹ ਚਾਹੁੰਦੇ ਨਹੀਂ ਕਿ ਅੰਮ੍ਰਿਤਪਾਲ ਆਵੇ। ਅੰਮ੍ਰਿਤਪਾਲ ਦੇ ਆਉਣ ਨਾਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਆਉਣ ਨਾਲ ਇੱਕ ਅਲੱਗ ਹੀ ਲਹਿਰ ਚੱਲੂਗੀ। ਇੱਥੇ ਨਵੀਂ ਅਕਾਲੀ ਦਲ ਪਾਰਟੀ ਸਟੈਂਡ ਲਊਗੀ। ਕਹਿ ਸਕੇ ਕਿ ਜਿਹੜੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਪਾਰਟੀ ਆ, ਇਹ ਤੇ ਬਾਦਲ ਦੀ ਪਾਰਟੀ ਇਹਨੂੰ ਕੋਈ ਨਹੀਂ ਮੰਨਦਾ, ਇੱਕ ਸੀਟ ਤੱਕ ਸੀਮਤ ਰਹਿ ਗਈ। ਠੀਕ ਆ, ਇੱਕ ਹੀ ਐਮਐਲਏ ਦੀ ਸੀਟ ਆ ਇਹਨਾਂ ਕੋਲ, ਇੱਕ ਹੀ ਉਹ ਐਮਪੀ ਦੀ ਸੀਟ ਆ, ਇਹ ਤੇ ਖਤਮ ਹੋ ਗਈ ਕਿਉਂਕਿ ਇਹਨਾਂ ਨੇ ਬਹੁਤ ਘਾਣ ਕੀਤਾ। ਕਿਉਂਕਿ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਇਹ ਚੀਜ਼ ਇਹਨਾਂ ਨੇ ਕੀਤੀ ਆ। ਅੱਜ ਜਦੋਂ ਇਹ ਹੁਣ ਤੋਂ ਨਹੀਂ, ਇਹ ਮੁੱਦਤਾਂ ਤੋਂ ਚੱਲਦਾ ਆ ਰਿਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹ ਰਾਜਾ ਹੀ ਇੱਦਾਂ ਦਾ ਸੀ, ਉਹਨੇ 12 ਮਿਸਲਾਂ ਨੂੰ ਆਪਣੇ ਹਿਸਾਬ ਨਾਲ ਚਲਾਇਆ ਸੀ, ਤਦ ਜਾ ਕੇ ਰਾਜ ਕੀਤਾ ਸੀ। ਉਸੇ ਹਿਸਾਬ ਨਾਲ ਅੱਜ ਸਾਡਾ ਸਿੱਖ ਹੀ ਵੈਰੀ ਬਣਿਆ ਹੋਇਆ, ਇਸ ਕਰਕੇ ਸਾਨੂੰ ਇਹ ਦਿੱਕਤਾਂ ਆ ਰਹੀਆਂ ਨੇ ਕਿਉਂਕਿ ਸੈਂਟਰ ਦੇ ਵਿੱਚ ਪੱਗਾਂ ਵਾਲੇ ਬੰਦੇ ਬਿਠਾ ਕੇ ਸਾਡੇ ਵਰਗੇ ਉਹਨਾਂ ਨੇ ਇਹ ਕਹਿਤਾ, ਉਹ ਸਾਡੇ ਖਿਲਾਫ ਬਿਆਨਬਾਜ਼ੀ ਕਰੀ ਜਾਂਦੇ ਨੇ। ਅਸਲ ਦੇ ਵਿੱਚ ਜਿਹੜੀ ਇਹ ਧੱਕੇਸ਼ਾਹੀ ਹੋ ਰਹੀ ਆ, ਇਹ ਬਹੁਤ ਗਲਤ ਆ ਕਿਉਂਕਿ ਇੱਕ ਵੋਟਾਂ ਨਾਲ ਜਿੱਤਿਆ ਹੋਇਆ ਕੈਂਡੀਡੇਟ, ਤੁਸੀਂ ਇੱਕ ਵਾਰੀ ਐਨਐਸਏ ਹੁੰਦੀ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਦੋ ਵਾਰੀ ਲਾਤੀ ਤੇ
ਪਰ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਬਣੇ ਨੇ, ਕੇਂਦਰ ਦੇ ਵਿੱਚ ਰਾਜ ਮੰਤਰੀ ਬਣੇ ਆ, ਉਹ ਕਹਿੰਦੇ ਹੁਣ ਮੈਂ ਕਰੂੰਗਾ ਸਿੱਖਾਂ ਦਾ ਮਸਲਾ ਵੀ ਹੱਲ ਤੇ ਕਿਸਾਨਾਂ ਦਾ ਵੀ।
ਮੈਂ ਇਹੀ ਤੇ ਕਹਿਣਾ ਕਿ ਪਹਿਲੇ 10 ਸਾਲ ਕਿੱਥੇ ਸੀ? 10 ਸਾਲ ਕੀ 15 ਸਾਲ ਕਿੱਥੇ ਸੀ? ਕਿੱਡੀ ਰਾਜਨੀਤੀ ਸੀ ਉਹਦੀ, ਐਮਪੀ ਰਿਹਾ, ਲੋਕ ਸਭਾ ਦੇ ਵਿੱਚ ਸੀਗਾ, ਉਦੋਂ ਕਿਉਂ ਨਹੀਂ, ਉਦੋਂ ਮੋਦੀ ਨਾਲ ਇਹਦੀ ਪੂਰੀ ਨੇੜਤਾ ਸੀ, ਉਦੋਂ ਕਿਉਂ ਨਹੀਂ ਕਰਾ ਸਕਿਆ? ਹੁਣ ਇਹ ਕਿਉਂ ਕਰੂਗਾ? ਇਹੀ ਤੇ ਦੱਸਣਾ ਚਾਹੁੰਦੇ ਕਿ ਪੱਗਾਂ ਦੇ ਵਿੱਚ ਫਸਾ ਕੇ ਜਿਹੜੇ ਸਿਰ ਸਾਡੇ ਬੰਦੇ ਬਿਠਾ ਕੇ ਸਾਡੇ ਵਰਗੇ ਦੇਖਣ ਵਾਲੇ ਸਾਨੂੰ ਫਿਰ ਉਹ ਕਹਿਣਗੇ ਅਸੀਂ ਇਹਨਾਂ ਦੀ ਉਹ ਕਰਾਂਗੇ। ਕਰਨ ਜਿਹਨੇ ਕੰਮ ਕਰਨਾ ਹੁੰਦਾ ਨਾ, ਉਹ ਬੋਲਦਾ ਨਹੀਂ ਹੁੰਦਾ। ਜਿਹਨੇ ਕੰਮ ਕਰਨਾ ਹੁੰਦਾ ਉਹ ਕਦੇ ਬੋਲਦਾ ਨਹੀਂ ਹੁੰਦਾ, ਉਹਨੇ ਕਰਕੇ ਦੱਸ ਦੇਣਾ ਕਿ ਮੈਂ ਇਹ ਕੰਮ ਕੀਤਾ ਜੀ, ਦੱਸੋ ਪੰਜਾਬ ਲਈ ਕੀਤਾ ਹੈ। ਪਹਿਲੇ ਤੇ ਇਹ ਮਿਲਣ ਦੀ ਕੀ ਲੋੜ ਆ? ਸਿੱਧਾ ਉਹਨੂੰ ਨਹੀਂ ਪਤਾ ਪੰਜਾਬ ਦਾ ਮੁੱਦਾ, ਐਮਪੀ ਆ ਪੰਜਾਬ ਦਾ, ਪੰਜਾਬ ਦੇ ਮੁੱਦੇ ਕਿਹੜੇ ਨੇ? ਸਾਡੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਕਿਉਂ ਨਹੀਂ ਬਾਹਰ ਬੰਦੀ ਸਿੰਘਾਂ ਨੂੰ ਲੈ ਕੇ ਆ ਰਹੇ? ਉਹ ਪਹਿਲਾਂ ਰਾਈਟ ਬਣਦਾ ਸੀ, ਪਹਿਲੇ ਕਿਉਂ ਨਹੀਂ ਚੱਕਿਆ? ਇਹੀ ਤਾਂ ਦੱਸਣਾ ਚਾਹੁੰਦੇ ਆ ਕਿ ਇੱਥੇ ਲਾਲਚ ਦੇ ਕੇ ਸਾਡਾ ਪੰਜਾਬ ਲਾਲਚੀਆਂ ਦਾ ਦੇਸ਼ ਬਣ ਚੁੱਕਿਆ, ਪੰਜਾਬ ਲਾਲਚ ਦੀ ਸਟੇਟ ਬਣ ਚੁੱਕਿਆ। ਇੱਥੇ ਫ੍ਰੀ ਦਾ ਸਭ ਕੁਝ ਚਾਹੀਦਾ ਲੋਕਾਂ ਨੂੰ, ਫ੍ਰੀ ਦਾ ਦੇ ਦੇ ਕੇ ਫ੍ਰੀ ਦਾ ਅਗਲਾ ਨੂੰ ਇਹ ਵੋਟਾਂ ਲੈ ਲੈਂਦੇ ਨੇ, ਬਾਅਦ ਚੋਂ ਛਿੱਤਰ ਖਾਣ ਲਈ ਤਿਆਰ ਹੁੰਦੇ ਨੇ। ਬਾਅਦ ਚੋਂ ਉਹ ਕਹਿੰਦਾ ਨਾ, ਇੱਕ ਉਹ ਆਪਣਾ ਗਾਇਕ ਸੀ ਸਿੱਧੂ ਮੂਸੇਵਾਲਾ, ਉਹ ਕਹਿੰਦਾ ਹੁਣ ਜਿਹੜੀ ਹੁਣ ਤੁਸੀਂ ਜਿਤਾਈ ਇਹਨਾਂ ਨੂੰ ਮਾੜਾ ਨਾ ਕਿਹੋ। ਮਤਲਬ ਉਹ ਗਾਣਿਆਂ ਦੇ ਵਿੱਚ ਕਹਿ ਗਿਆ ਸੀਗਾ ਕਿ ਚਲੋ ਸਾਨੂੰ ਤੇ ਹਰਾਤਾ, ਅਸੀਂ ਮਾੜੇ ਸੀਗੇ, ਤੇ ਜਿਹੜੇ ਹੁਣ ਜਿਤਾਏ ਇਹਨਾਂ ਨੂੰ ਮਾੜਾ ਨਾ ਕਿਹੋ, ਪਰ ਲੋਕ ਉਹਨਾਂ ਨੂੰ ਮਾੜਾ ਕਹਿਣ ਲੱਗ ਪਏ। ਗੱਲ ਕੀ ਆ ਕਿ ਲੋਕ ਛਿੱਤਰ ਖਾ ਕੇ ਅਕਲ ਲੈਂਦੇ ਨੇ, ਇਹ ਦੱਸਣਾ ਚਾਹੁੰਦੇ ਹਾਂ। ਤੇ ਇਸ ਕਰਕੇ ਰਵਨੀਤ ਬਿੱਟੂ ਜਿਹੜੀ ਗੱਲ ਕਹਿ ਰਿਹਾ, ਉਹ ਪਹਿਲੇ ਵੀ 15 ਸਾਲ ਕਰ ਸਕਦਾ ਸੀਗਾ, ਉਹਨੇ ਮੰਤਰੀ ਬਣਨ ਤੋਂ ਬਾਅਦ ਕਿਉਂ ਚੇਤਾ ਆਇਆ? ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਨੇ ਪੰਜਾਬ ਦਾ ਘਾਣ ਕਰਨਾ ਆ, ਪੰਜਾਬ ਦੇ ਸਿਰ ਤੇ ਉੱਤੇ ਦੁਬਾਰਾ ਇੱਕ ਕਹਿ ਸਕੀਏ ਕਿ ਦੁਬਾਰਾ ਉਹ 84 ਵਾਲੀ ਲਹਿਰ ਚਲਾਉਣ ਨੂੰ ਤੁਰੇ ਹੋਏ ਨੇ, ਤੇ ਇਸ ਕਰਕੇ ਉਹ ਨਹੀਂ ਹੋਣ ਦਿੱਤਾ ਜਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੇ ਬਚਨ ਨੇ। ਇਹ ਜਿਹੜੇ ਦੋ ਕੈਂਡੀਡੇਟ ਜਿੱਤੇ ਨਾ, ਇਹ ਇੱਕ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਆ, ਇਹ ਨਵੀਂ ਅਕਾਲੀ ਦਲ ਦੀ ਨੀਂਹ ਰੱਖੀ ਗਈ ਹੈ। ਤੇ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਤੇ ਸਰਕਾਰ ਨਹੀਂ ਚਾਹੂਗੀ, ਫਿਰ ਸਾਡੇ ਜਿਹੜੇ ਆਗੂ ਨੇ ਉਹ ਫਿਰ ਉੱਪਰ ਦਾ ਸੁਪਰੀਮ ਕੋਰਟ ਦਾ ਰੁਖ ਕਰਨਗੇ, ਫਿਰ ਸਾਨੂੰ ਰਾਈਟ ਲੈਣੇ ਆਉਂਦੇ ਨੇ, ਕਿਉਂਕਿ ਇਮਾਨ ਸਿੰਘ ਖਾਰਾ ਤੇ ਭਾਈ ਦੋਨੇ ਪਿਓ ਪੁੱਤ ਜਿਹੜੇ ਹੈਗੇ ਨੇ, ਵਧੀਆ ਵਕੀਲ ਨੇ, ਉਹ ਬਹੁਤ ਵਧੀਆ ਕਰਦੇ ਪਏ ਨੇ। ਹੁਣ ਅੱਗੇ ਦੀ ਰਾਜਨੀਤੀ ਉਹ ਦੱਸਣਗੇ ਕੀ ਕਰਨਾ, ਲੈ ਕੇ ਤੇ ਬਾਹਰ ਆਵਾਂਗੇ, ਉਹ ਵਾਹਿਗੁਰੂ ਤੇ ਚਾਹਿਆ।
ਪਰ ਕੰਗਨਾ ਰਣੌਤ ਕਹਿੰਦੀ ਹੈ, ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਆ ਰਿਹਾ ਹੈ।
ਪੰਜਾਬ ਦੇ ਵਿੱਚ ਅੱਤਵਾਦ ਕਿ ਹਿਮਾਚਲ ਦੇ ਵਿੱਚ ਆ? ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਪ੍ਰਵਾਸੀ ਰਹਿੰਦੇ ਨੇ, ਕਿੰਨੇ ਹਿਮਾਚਲੀ ਕੰਮ ਕਰਦੇ ਨੇ, ਠੀਕ ਆ। ਕਦੇ ਕਿਸੇ ਨੂੰ ਕਿਸੇ ਨੇ ਕੁੱਟਿਆ, ਕਿਸੇ ਦੀਆਂ ਗੱਡੀਆਂ ਤੋੜੀਆਂ? ਆਤੰਕਵਾਦ ਤੇ ਹਿਮਾਚਲ 'ਚ ਆ। ਹੁਣ ਬੰਦਾ ਜਾਂਦਾ ਡਰਦਾ, ਤੁਸੀਂ ਦੇਖੋ ਫੈਮਿਲੀ ਲੈ ਕੇ ਗਏ ਨੇ, ਇੱਕ NRI ਪਰਿਵਾਰ ਖਜਿਆਰ ਦੀ ਗੱਲ ਦੱਸਦੇ ਆ, ਉਧਰਲੇ ਪਾਸੇ, ਉਹ ਖਜਿਆਰ ਦੇ ਵਿੱਚ ਇੱਕ ਬੰਦੇ ਨੂੰ ਕੁੱਟ ਕੇ NRI ਪਰਿਵਾਰ ਨੂੰ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹ ਹਸਪੀਟਲ ਦਾਖਲ ਆ, ਤੇ ਉਹਦੇ ਨਾਲ ਇਦਾਂ ਬਦਸਲੂਕੀ ਕੀਤਾ ਗਿਆ। ਉਹ ਜਿਹੜੀ NRI ਉਹਨਾਂ ਦੀ ਵਹੁਟੀ ਆਈ ਸੀ, ਉਹ ਵੀ ਵਿਚਾਰੀ ਬਿਆਨ ਦਿੰਦੀ ਪਈ। ਆਤੰਕਵਾਦ ਤੇ ਉੱਤੇ ਫੈਲਾਇਆ ਪਿਆ ਇੱਕ ਕੰਗਣਾ ਦੇ ਇਸ਼ਾਰੇ ਤੇ, ਉੱਥੋਂ ਤਾਂ ਪ੍ਰਸ਼ਾਸਨ ਵੀ ਚੁੱਪ ਆ। ਇਹ ਆਤੰਕਵਾਦੀ ਜਿਹੜੀ ਸਟੇਟ ਆ ਉਹ ਹਿਮਾਚਲ ਸਟੇਟ ਆ। ਉੱਥੇ ਜਾਣ ਵੇਲੇ 100 ਵਾਰੀ ਬੰਦਾ ਸੋਚੇ ਜਾਣਾ। ਤੁਸੀਂ ਕਸ਼ਮੀਰ ਜਾਓ, ਇੱਧਰ ਜਾਓ, ਉੱਤਰਾਖੰਡ ਵੱਲ, ਹੋਰ ਵੀ ਪਾਸੇ ਕਈ ਕਈ ਜਗ੍ਹਾਵਾਂ ਨੇ, ਠੀਕ ਆ। ਹੇਮਕੁੰਟ ਸਾਹਿਬ ਯਾਤਰਾ ਚੱਲਦੀ, ਉੱਥੇ ਜਾਓ, ਹੋਰ ਰਾਜਸਥਾਨ ਦੇ ਵਿੱਚ ਵਧੀਆ ਘੁੰਮਣ ਵਾਲੀ ਜਗ੍ਹਾ ਨੇ। ਹਿਮਾਚਲ ਹੀ ਕਿਉਂ? 2 ਸਾਲ ਤੁਸੀਂ ਜੇ, ਮੈਂ ਕਹਿੰਦਾ 2 ਸਾਲ, 2 ਸਾਲ ਵੀ ਜ਼ਿਆਦਾ ਕਹਤੇ, ਸਾਲ ਤੁਸੀਂ ਪਿੱਛੇ ਹਟ ਕੇ ਬਹਿ ਗਏ ਨਾ, ਹਿਮਾਚਲ ਦਾ ਬਾਈਕਾਟ ਕਰਤਾ ਪੂਰਨ ਤੌਰ ਤੇ। ਮੈਂ ਪੰਜਾਬੀਆਂ ਨੂੰ ਗੈਰਤ ਦੀ ਗੱਲ ਕਰਨਾ ਚਾਹੁੰਦਾ, ਜਿਨ੍ਹਾਂ ਦੇ ਅੰਦਰ ਅਣਖ ਹੈਗੀ ਆ, ਕਿ ਬਾਈਕਾਟ ਕਰ ਦੋ, ਹੋਰ ਪਾਸੇ ਘੁੰਮ ਆਓ, ਦੇਖੀਏ ਚੀਕਾਂ ਮਾਰ ਮਾਰ ਕੇ, ਵੀਡੀਓ ਪਾ ਪਾ ਕੇ ਆਪ ਬੁਲਾਉਣਗੇ। ਅਸਲ ਦੇ ਵਿੱਚ ਸਾਡੇ ਪੰਜਾਬੀ ਮੂਰਖ ਨੇ ਸਰ, ਕਿਉਂਕਿ ਇਹ ਛਿੱਤਰ ਖਾਣ ਦੇ ਆਦੀ ਹੋ ਚੁੱਕੇ ਨੇ। ਸਰਕਾਰਾਂ ਤੋਂ ਛਿੱਤਰ ਇਹਨਾਂ ਨੇ ਖਾਧੇ, ਲੀਡਰਾਂ ਤੋਂ ਛਿੱਤਰ ਇਹਨਾਂ ਨੇ ਖਾਧੇ, ਹੁਣ ਹਿਮਾਚਲ ਵਾਲਿਆਂ ਤੋਂ ਇਹ ਖਾ ਰਹੇ ਨੇ। ਤੁਸੀਂ ਸ਼ਰਮ ਕਰ ਲਓ, ਹੋਰ ਪਾਸੇ ਘੁੰਮ ਆਓ, ਪੈਸੇ ਖਰਚ ਕੇ ਘੁੰਮਣਾ ਆ, ਬਾਹਰ ਚੱਲ ਜਾਓ, ਵਧੀਆ ਵਧੀਆ ਕੰਟਰੀਆਂ ਨੇ, ਘੱਟ ਰੇਟਾਂ ਤੇ ਘੁੰਮਿਆ ਜਾ ਸਕਦੀਆਂ, ਉੱਥੇ ਚੱਲ ਜਾਓ ਤੁਸੀਂ। ਅਸਲ ਦੇ ਵਿੱਚ ਇਹ ਕਹਿੰਦੇ ਅਣਖ ਖਤਮ ਹੋ ਗਈ ਆ ਸਾਡੇ ਪੰਜਾਬੀਆਂ ਦੇ ਵਿੱਚੋਂ, ਉਹ ਅਣਖ ਲਿਆਣੀ ਬਾਕੀ ਰਹਿ ਗਈ ਇਹਨਾਂ ਤੋਂ।
ਪਰ ਬਿੱਟੂ ਕਹਿੰਦੇ ਹੁਣ ਮੈਨੂੰ ਮੌਕਾ ਮਿਲਿਆ, ਮੈਂ ਕਿਸਾਨੀ ਵੀ ਬਚਾਉਣੀ ਹੈ ਤੇ ਪਾਣੀ ਵੀ ਬਚਾਉਣਾ ਹੈ ਪੰਜਾਬ ਦਾ।
ਦੇਖੋ ਜੀ, ਇਹ ਕਿੰਨੇ ਸਾਲ ਲੀਡਰੀ 'ਚ ਹੋ ਗਏ, ਇਹਦਾ ਦਾਦਾ ਵੀ ਮੁੱਖ ਮੰਤਰੀ ਰਿਹਾ, ਉਹਨੇ ਕਿੰਨਾ ਕੁ ਪੰਜਾਬ ਬਚਾਇਆ ਸੀ? ਗੱਲਾਂ ਦੇ ਵਿੱਚ ਟਾਇਰ ਪਾ ਪਾ ਸਾੜੇ ਸੀ ਉਹਨੇ। ਇਹ ਵੀ ਉਹਦਾ ਖੂਨ ਆ। ਇਹ ਨਾ ਸੋਚੋ ਕਿ ਤੁਸੀਂ ਇਹ ਤੋਂ ਕੁਝ ਆਸ ਕਰ ਸਕੋਗੇ, ਕੁਝ ਨਹੀਂ ਇਹ ਤੋਂ ਆਸ ਕੀਤੀ ਜਾ ਸਕਦੀ। ਅਸਲ ਦੇ ਵਿੱਚ ਜੇ ਤੇ ਜਿਹਨੇ ਕਰਨਾ ਹੁੰਦਾ, ਮੈਂ ਔਨ the camera ਕਹਿਣਾ ਚਾਹੁੰਦਾ ਬਿੱਟੂ ਸਾਹਿਬ ਨੂੰ ਕਿ ਜੇ ਤੁਸੀਂ ਕਰਨਾ ਆ, ਦੱਸਣ ਦੀ ਲੋੜ ਨਹੀਂ ਆ, ਕਰਕੇ ਕਹੋ ਕਿ ਭਾਈ ਮੈਂ ਕੀਤਾ, ਮੈਂ ਮੰਤਰੀ ਸੀਗਾ, ਮੈਂ ਪੰਜਾਬ ਲਈ ਕੀਤਾ, ਚਲੋ ਜੋ ਪੁਰਾਣੀਆਂ ਸੀਗੀਆਂ ਮੈਂ ਭੁੱਲ ਗਿਆ। ਬੋਲ ਬੋਲ ਕੇ ਨਹੀਂ ਕੰਮ ਕੀਤਾ ਜਾਂਦਾ, ਜਿਹਨੇ ਕਰਨਾ ਹੁੰਦਾ ਉਹ ਕਰ ਲੈਂਦਾ ਹੁੰਦਾ। ਸਿਮਰਨਜੀਤ ਸਿੰਘ ਮਾਨ ਦਾ ਇੱਕ ਸਟੈਂਡ ਸੀ, ਲੋਕ ਸਭਾ ਦੇ ਵਿੱਚ, ਉਹਨੇ ਸਟੈਂਡ ਕਲੀਅਰ ਕੀਤਾ, ਜੋ ਕੰਮ ਕੀਤਾ ਸੰਗਰੂਰ ਦੇ ਲੋਕਾਂ ਲਈ ਕੀਤਾ। ਚੱਲ ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਇਹ ਤਖਤ ਤਾਜ ਜ਼ਿਆਦਾ ਚਿਰ ਨਹੀਂ ਕਿਸੇ ਕੋਲ ਰਹਿੰਦੇ ਹੁੰਦੇ, ਤੇ ਇਸ ਕਰਕੇ ਜਿਹਨੇ ਕਰਨਾ ਹੁੰਦਾ ਉਹ ਕਰ ਦਿੰਦਾ ਹੁੰਦਾ। ਬੋਲਣ ਨਾਲ ਕੁਝ ਨਹੀਂ। ਪਾਣੀਆਂ ਦਾ ਮੁੱਦਾ ਕਿੱਡਾ ਵੱਡਾ ਮੁੱਦਾ ਹੈ, ਪਾਣੀ ਕਿੰਨਾ ਕੁ ਬਚਾ ਕੇ ਰੱਖਿਆ ਇਹਨਾਂ ਨੇ। ਇਹਨਾਂ ਨੇ ਹਰਿਆਣੇ ਨੂੰ ਪਾਣੀ ਦਿੱਤਾ, ਇਹਨਾਂ ਨੂੰ ਰਾਜਸਥਾਨ ਨੂੰ ਪਾਣੀ ਦਿੱਤਾ। ਬੈਂਸ, ਸਿਮਰਜੀਤ ਸਿੰਘ ਬੈਂਸ ਦੀ ਪਿੱਛੇ ਕਰਕੇ ਇਹ ਜਦੋਂ ਵੀਡੀਓ ਇੱਕ ਵਾਇਰਲ ਹੋਈ ਸੀ, ਜਦੋਂ ਇਹ ਪਾਣੀ ਦੇ ਮੁੱਦੇ ਤੇ ਇਹਨੇ ਬਹੁਤ ਵੱਡਾ ਸੰਘਰਸ਼ ਕੀਤਾ ਸੀਗਾ, ਉਹਦੇ ਵਿੱਚ ਜਦੋਂ ਉਹਨੇ ਦੱਸਿਆ ਸੀ ਕਿੰਨਾ ਕਿਊਸਿਕ ਟਨ ਜਿੰਨਾ ਪਾਣੀ ਰਾਜਸਥਾਨ ਤੋਂ ਅਸੀਂ ਮੁੱਲ ਲੈ, ਮਤਲਬ ਪੈਸੇ ਲੈਣੇ ਨੇ, ਕਿਉਂ ਨਹੀਂ ਲੈਂਦੇ? ਲੈਣ ਨਾ ਪੈਸੇ। ਹੁਣ ਤਾਂ ਪੰਜਾਬ ਸਰਕਾਰ ਵੀ ਅਲੱਗ ਆ ਗਈ, ਪੰਜਾਬ ਸਰਕਾਰ ਨੂੰ ਵੀ ਰਿਟਰਨ 'ਚ ਪੈਸੇ ਲੈਣੇ ਚਾਹੀਦੇ ਨੇ ਕਿ ਭਾਈ ਸਾਡੇ ਪੈਸੇ ਦਿਓ, ਸਾਡਾ ਤੁਸੀਂ ਪਾਣੀ ਯੂਜ਼ ਕੀਤਾ। ਅਸਲ ਦੇ ਵਿੱਚ ਪਾਣੀ ਦਾ ਜਿਹੜਾ ਕਹਿ ਸਕੀਏ ਸਭ ਤੋਂ ਵੱਡਾ ਦੁਸ਼ਮਣ, ਸਾਡੇ ਪਾਣੀ ਦੀ ਖਪਤ ਦਾ ਸਭ ਤੋਂ ਵੱਡਾ ਦੁਸ਼ਮਣ ਸਾਡੀਆਂ ਸਰਕਾਰਾਂ ਨੇ, ਸਾਡੇ ਲੀਡਰ ਨੇ, ਜਿਹੜੇ ਇਹ ਮੁੱਦੇ ਨੂੰ ਗੰਭੀਰ ਰੂਪ ਵਿੱਚ ਨਹੀਂ ਲੈਣਾ ਚਾਹੁੰਦੇ। ਹੁਣ ਸੋਸ਼ਲ ਮੀਡੀਆ ਤੇ ਦੇਖੋ ਕਿਹੜੇ ਲੀਡਰ ਨੇ ਬੂਟੇ ਲਾਏ ਨੇ, ਕਿਹੜੇ ਲੀਡਰ ਨੇ ਪਾਣੀ ਦੀ ਬਚਤ ਕੀਤੀ ਹੈ, ਕਿਹੜੇ ਲੀਡਰ ਨੇ ਵਿਧਾਨ ਸਭਾ ਦੇ ਵਿੱਚ ਪਾਣੀ ਦੀ ਗੱਲ ਕੀਤੀ ਹੈ? ਕਿਸੇ ਨੇ ਨਹੀਂ ਕੀਤੀ। ਅਸਲ ਦੇ ਵਿੱਚ ਅੱਜ ਦੇ ਨੌਜਵਾਨ ਪੀੜ੍ਹੀ ਨਹਿਰਾਂ ਸਾਫ਼ ਕਰਦੇ ਪਏ ਨੇ। ਤੁਸੀਂ ਦੇਖਿਆ ਕਈ ਵਾਟਰ ਵਾਰੀਅਰ ਵਿਚਾਰੇ ਲੱਗੇ ਹੋਏ ਨੇ, ਨਹਿਰਾਂ ਸਾਫ਼ ਕਰਨ ਲੱਗੇ ਹੋਏ ਨੇ, ਕਈ ਦਰਿਆ ਸਾਫ਼ ਕਰਨ ਲੱਗੇ ਹੋਏ ਨੇ, ਕਈ ਪਾਣੀ ਦੀ ਬਚਾਅ ਦੇ ਲਈ ਅਲੱਗ-ਅਲੱਗ ਉਪਰਾਲੇ ਕਰਦੇ ਪਏ ਨੇ, ਕਈ ਰੁੱਖ ਲਗਾ ਰਹੇ ਨੇ। ਕਿ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਕਿ ਇੱਕ ਤੁਸੀਂ ਉਪਰਾਲਾ ਕਰੋ, ਵੱਖ-ਵੱਖ ਹਲਕਿਆਂ ਦੇ ਵਿੱਚ ਲੀਡਰ ਉਪਰਾਲਾ ਕਰਨ ਕਿ ਭਾਈ ਦੇਖੋ ਇਹ ਚੀਜ਼ ਸ਼ਰਤੀ ਆ। ਜਿੱਦਾਂ ਅਸੀਂ ਕੋਈ ਕਹਿ ਸਕਦੇ ਨਸ਼ੇ ਤਸਕਰ ਨੂੰ ਫੜਨ ਲਈ ਕਹਿੰਦੇ ਨਾ ਉਹਨਾਂ ਦੀ ਜਗ੍ਹਾ ਦੀ ਕੁਰਕੀ ਕੀਤੀ ਜਾਊਗੀ, ਇੱਦਾਂ ਦੇ ਕੋਈ ਲਾਉਣ ਕਿਉਂ ਨਾ ਰੁੱਖ ਲੱਗਣਗੇ, ਸਭ ਕੁਝ ਹੋਊਗਾ। ਅਸਲ ਦੇ ਵਿੱਚ ਅਸੀਂ ਕਰਨਾ ਨਹੀਂ ਚਾਹੁੰਦੇ, ਅਸੀਂ ਸਿਰਫ ਸੋਸ਼ਲ ਮੀਡੀਆ ਤੱਕ ਸੀਮਿਤ ਰਹਿ ਗਏ ਹਾਂ, ਗਰਾਊਂਡ ਲੈਵਲ ਤੇ ਕੰਮ ਨਹੀਂ ਕੋਈ ਕਰਨਾ ਚਾਹੁੰਦਾ।
ਤੁਸੀਂ ਪੰਜ ਪਿਆਰਿਆਂ ਦੀ ਗੱਲ ਕੀਤੀ ਹੈ, ਪਰ ਜਿਹੜੇ ਸਾਡੇ ਆਪਣੇ ਆਪ ਨੂੰ ਪੰਥਕ ਆਗੂ ਕਹਾਉਂਦੇ ਸੀ, ਉਹਨਾਂ ਨੇ ਡੇਰੇ ਸੌਦੇ ਸਾਧ ਵਰਗੇ ਲੋਕਾਂ ਨੂੰ ਮਾਫ ਕਰਾਤਾ ਪੰਜ ਪਿਆਰਿਆਂ ਤੋਂ।
ਦੇਖੋ ਜੀ, ਉਹ ਉਹਨਾਂ ਦੀ ਆਪਣੀ ਕਮੇਟੀ ਸੀ, ਠੀਕ ਆ। ਜਿਹੜਾ ਅਸਲ ਗੁਰੂ ਸਾਹਿਬ ਦੇ ਜਿਹੜੇ ਥਾਪੇ ਪੰਜ ਪਿਆਰੇ ਪੰਥ ਦੀ ਜਿਹੜੀ ਗੱਲ ਕਰਦੇ ਨੇ, ਠੀਕ ਆ, ਉਹ ਉਹਨਾਂ ਨੇ ਉਹਨਾਂ ਦੀ ਆਪਣੀ ਰਾਜਨੀਤੀ ਕਹਿ ਸਕੇ ਨਿੱਜੀ ਪਾਰਟੀ ਸੀ ਅਕਾਲੀ ਦਲ, ਮੈਂ ਦੱਸਿਆ ਸੀ ਨਾ ਖਤਮ ਹੋ ਗਈ। ਕਿਉਂਕਿ ਜਦੋਂ ਜਦੋਂ ਕਿਸੇ ਨੇ ਪੰਥ ਤੇ ਉਂਗਲ ਚੱਕੀ ਨਾ, ਪੰਥ ਦੇ ਖਿਲਾਫ ਭੁਗਤੇ ਨਾ, ਉਹਦਾ ਨਾਸ਼ ਹੀ ਹੋਇਆ ਹੋਇਆ ਨਾ ਨਾਸ਼। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਾਂਗਰਸ ਕੋਲ ਰਾਜ ਭਾਗ ਸੀ, ਅੱਜ ਸੈਂਟਰ ਦੇ ਵਿੱਚ ਸੰਘਰਸ਼ ਕਰਦੀ ਫਿਰਦੀ। ਕਿਸ ਟਾਈਮ ਰਾਜ ਭਾਗ ਸੀ ਉਹਨਾਂ ਕੋਲ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪੈ ਰਹੀ ਆ, ਕਿਉਂਕਿ ਉਹਨਾਂ ਨੇ ਪੰਥ ਨਾਲ ਪੰਗਾ ਲਿਆ। ਉਸ ਤੋਂ ਬਾਅਦ ਰਹਿੰਦਾ ਅਕਾਲੀ ਦਲ ਨੇ ਪੰਗਾ ਲਿਆ, ਬੇਅਦਬੀਆਂ ਕਰਾਈਆਂ, ਇਨਸਾਫ ਦਵਾ ਸਕਦੇ ਸੀ? 25 ਸਾਲ ਰਾਜ ਕੀਤਾ ਪੰਜਾਬ ਦੇ ਇਹਨਾਂ ਨੇ, ਸਿੱਖਾਂ ਦੀ ਇਕਲੌਤੀ ਜਿਹੜੀ ਖੇਤਰੀ ਪਾਰਟੀ ਸੀ, ਦਵਾ ਸਕਦੇ ਸੀ ਇਹਨਾਂ ਨੇ? ਤੁਸੀਂ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਾਈਂਡ your information ਦੱਸਣਾ ਚਾਹੁੰਦਾ ਕਿ ਕਿਸੇ ਨੂੰ ਇਹ ਪਤਾ ਨਹੀਂ ਹੈ ਕਿ ਜਿਹੜਾ ਅਕਾਲੀ ਦਲ ਦਾ ਇੱਕ ਸੰਵਿਧਾਨ ਆ, ਕਿਸੇ ਕੋਲ ਨਹੀਂ ਹੈਗਾ। ਤੁਸੀਂ ਇਹ ਨੋਟ ਕਰ ਲਿਓ, ਇਹ ਔਨ the camera ਚਲਾ ਦਿਓ। ਜੇ ਕੋਈ ਸਿੱਖ ਕਹਿ ਸਕੇ ਕਿ ਉਹਦੇ ਕੋਲ ਸੰਵਿਧਾਨ ਪਿਆ, ਮੈਂ ਸ਼ਰਤ ਲਾ ਕਿਸੇ ਕੋਲ ਨਹੀਂ, ਨਾ ਹੀ ਅਕਾਲੀ ਦਲ ਦਊਗਾ, ਕਿਉਂਕਿ ਉਸ ਸੰਵਿਧਾਨ ਦੇ ਵਿੱਚ
ਨਹੀਂ, ਪਰ ਉਹਨਾਂ ਨੇ ਤਾਂ ਸੰਵਿਧਾਨ 'ਚ ਆਪਣੇ 'ਚ ਲਿਖਤਾ ਸੀ ਸਾਡੀ ਸੈਕੂਲਰ ਪਾਰਟੀ ਹੈ।
ਕੋਈ ਸੰਵਿਧਾਨ 'ਚ ਸੈਕੂਲਰ ਪਾਰਟੀ ਨਹੀਂ ਲਿਖਿਆ ਜੀ। ਉਹਦੇ 'ਚ ਲਿਖਿਆ ਸੀਗਾ ਕਿ ਇਹ ਸਿੱਖਾਂ ਦੀ ਇਕਲੌਤੀ ਪਾਰਟੀ ਆ, ਇਹਦੇ ਵਿੱਚ ਸਿੱਖ ਹੀ ਮਤਲਬ ਸ਼ਮੂਲੀਅਤ ਕਰ ਸਕਦੇ ਨੇ, ਸਿੱਖ ਹੀ ਲੜ ਸਕਦੇ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਗਰੰਟੀ ਹੁੰਦੀ ਨਾ, ਇਹਨਾਂ ਨੇ ਗਰੰਟੀ ਨਹੀਂ ਦਿੱਤੀ। ਇਹਨਾਂ ਨੇ ਕਿਹਾ ਕਿ ਸਾਡੀ ਜ਼ਿੰਮੇਵਾਰੀ ਆ ਸਿੱਖ ਨੌਜਵਾਨਾਂ ਨੂੰ, ਪਾਠੀ ਸਿੰਘਾਂ ਨੂੰ, ਕਿਹਨਾਂ ਨੂੰ ਕਿ ਕੋਈ ਬੇਰੁਜ਼ਗਾਰ ਆ ਜਾਂ ਇਲਾਜ ਤੋਂ ਪਰੇ ਆ ਜਾਂ ਇਲਾਜ ਨਹੀਂ ਕਰਾ ਸਕਦਾ ਜਾਂ ਘਰ-ਬਾਰ ਸਹੀ ਨਹੀਂ ਆ, ਉਹਦੀ ਜ਼ਿੰਮੇਵਾਰੀ ਸਾਡੀ ਆ ਕਿ ਅਸੀਂ ਇਹ ਕਰਵਾ ਕੇ ਦੇਵਾਂਗੇ। ਇਹ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ। ਇਹ ਸੰਵਿਧਾਨ ਤੁਸੀਂ ਫਰੋਲ ਕੇ ਦੇਖ ਲਓ, ਕਿੱਥੋਂ ਨਹੀਂ ਮਿਲੂਗਾ। ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮਿਲ ਨਹੀਂ ਰਿਹਾ। ਇਹ ਇਹਨਾਂ ਨੇ ਗਾਇਬ ਹੀ ਕਰਤਾ। ਕਿਉਂ? ਕਿਉਂਕਿ ਇਸ ਆਪਣੇ ਲਾਲਚਾ ਕਰਕੇ। ਬੇਅਦਬੀਆਂ ਕਿਉਂ ਹੋਈਆਂ? ਇਸ ਕਰਕੇ ਹੋਈਆਂ। ਜਦੋਂ ਕਹਿ ਸਕੀਏ ਨਾ ਕਿ ਜਦੋਂ ਅਸੀਂ ਆਪਣੇ ਮੁਕਾਮ ਤੋਂ ਭਟਕ ਜਾਂਦੇ ਹਾਂ, ਠੀਕ ਆ, ਉਦੋਂ ਫਿਰ ਇਹੀ ਹਾਲ ਹੁੰਦਾ। ਹੁਣ ਤੁਸੀਂ ਪਾਕਿਸਤਾਨ ਦੀ ਇੱਕ ਵੀਡੀਓ ਦੇਖੀ ਹੋਊਗੀ ਪਿੱਛੇ ਕਰਕੇ, ਪਾਕਿਸਤਾਨ ਦੇ ਵਿੱਚ ਨਮਾਜ਼ ਦੀ ਕਿਹਾ ਕਿ ਬੰਦਾ ਸਾਡੇ ਹਵਾਲੇ ਕਰ ਦਿਓ, ਥਾਣੇ ਦੇ ਵਿੱਚ ਲੈ ਗਏ, ਉਹਨਾਂ ਨੇ ਥਾਣਾ ਫੂਕਤਾ, ਕਹਿੰਦੇ ਅਸੀਂ ਬੰਦਾ ਮਾਰਨਾ। ਇਹ ਹੁੰਦੀ ਆ, ਕਹਿੰਦੇ ਅਸੀਂ ਕੋਈ ਸਜ਼ਾ ਨਹੀਂ ਦਵਾਣੀ, ਅਸੀਂ ਬੰਦਾ ਮਾਰਨਾ। ਤੇ ਉੱਥੇ ਇੱਕ ਰੂਲ ਪਾਸ ਹੋਇਆ, ਜਿਹੜਾ ਕੋਈ ਇਹਦੀ ਬੇਅਦਬੀ ਕਰੂਗਾ ਉਹਨੂੰ ਥਾਣੇ ਦੇ ਵਿੱਚ ਗੋਲੀ ਮਾਰ ਦਿੱਤੀ ਜਾਊਗੀ। ਇਹ ਹੁੰਦੇ ਨੇ। ਮੈਂ ਕਹਿੰਦਾ ਕਿੱਦਾਂ ਬੇਅਦਬੀ ਹੋ ਜਾਊਗੀ? ਸਰਕਾਰਾਂ ਵੀ ਸੀਗੀਆਂ ਇਹਨਾਂ ਦੀਆਂ, ਅਕਾਲੀ ਦਲ ਦੀਆਂ, ਸਭ ਕੁਝ ਇਹਨਾਂ ਕੋਲ ਸੀਗਾ, ਕਿਉਂ ਨਹੀਂ ਇਹਨਾਂ ਨੇ ਕੀਤਾ? ਅਸਲ ਦੇ ਵਿੱਚ ਕਰਨਾ ਨਹੀਂ ਚਾਹੁੰਦੇ ਸੀ ਕਿਉਂਕਿ ਇਹ ਆਪ ਦੋਸ਼ੀ ਸੀ, ਇਸ ਕਰਕੇ ਇਹਨਾਂ ਦਾ ਘਾਣ ਹੋਇਆ। ਅੱਜ ਬੈਠੇ ਨਾ ਤਰਲੇ ਕਰਦੇ। ਇਹੀ ਹੁੰਦਾ ਜਦੋਂ ਵੀਰੇ ਕਿਸੇ ਪੰਥ ਨਾਲ, ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਦੋਂ ਇਹੀ ਪੰਥਕ ਮਾਮਲਿਆਂ ਦੇ ਵਿੱਚ ਗੱਲਾਂ ਅੜਕਣ ਪਾਉਣ ਲੱਗ ਪਏ ਸੀ ਤੇ ਇਹਨਾਂ ਦਾ ਵੀ ਇਹੀ ਹਾਲ ਹੋਇਆ। ਕਿੱਥੇ ਇਹ 13 ਦੇ 13 ਕਹਿੰਦੇ ਸੀ, ਇਹ 3 ਸੀਟਾਂ ਤੇ ਸੀਮਤ ਰਹਿ ਗਏ। ਗੱਲ ਪਤਾ ਕੀ ਆ, ਆਪਾਂ ਕੰਮ ਕਰਦੇ, ਆਮ ਆਦਮੀ ਪਾਰਟੀ ਨੇ ਕਈ ਕੰਮ ਵਧੀਆ ਵੀ ਕੀਤੇ ਨੇ, ਠੀਕ ਆ। ਜਦੋਂ ਆਪਾਂ ਕਿਸੇ ਪੰਥ ਦੇ ਪ੍ਰਤੀ ਉਂਗਲ ਚੱਕਾਂਗੇ ਨਾ ਤੇ ਫਿਰ ਇਹੀ ਨਾਸ਼ ਹੋਊਗਾ। ਤੇ ਇਸ ਕਰਕੇ ਪੰਥ ਆਪਣੀ ਜਗ੍ਹਾ, ਰਾਜਨੀਤੀ ਆਪਣੀ ਜਗ੍ਹਾ। ਤੇ ਇਸ ਕਰਕੇ ਆਪਾਂ ਇਹ ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਵੀ ਰਾਜ ਕੀਤਾ ਸੀ ਕਿਸ ਟਾਈਮ, ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਵਧੀਆ ਰਾਜਾ ਰਿਹਾ, ਰਿਕਾਰਡ ਦੇ ਵਿੱਚ, ਗਿਨੀਜ਼ ਬੁੱਕ ਰਿਕਾਰਡ ਦੇ ਵਿੱਚ ਨਾਮ ਦਰਜ, ਤੇ ਉਹਦਾ ਵਰਗਾ ਰਾਜ ਕਿਸੇ ਨੇ ਨਹੀਂ ਕੀਤਾ। ਉਹ ਵੀ ਸੀਗਾ ਜਿਹੜਾ ਪੰਥ ਨੂੰ ਉੱਚ ਮੰਗਦਾ ਸੀਗਾ। ਅਕਾਲੀ ਫੂਲਾ ਸਿੰਘ ਉਦੋਂ ਅਕਾਲ ਤਖਤ ਦੇ ਜਥੇਦਾਰ ਹੁੰਦੇ ਸੀਗੇ। ਜਦੋਂ ਕੋਈ ਇਹਦੇ ਕੋਲੋਂ ਗੱਲ ਹੋ ਗਈ, ਪਤਾ ਨਹੀਂ ਕੋਈ ਮਹਾਰਾਜਾ ਰਣਜੀਤ ਸਿੰਘ ਕੋਲ, ਪਤਾ ਨਹੀਂ ਕੋਈ ਇੱਕ ਕੁਟੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿੱਦਾਂ ਉਹ ਕਰ ਰਿਹਾ ਸੀਗਾ, ਬਾਣੀ ਪੜ੍ਹ ਰਿਹਾ ਸੀ ਇੱਕ ਸਿੰਘ, ਉਹਨੂੰ ਕਿਹਾ, ਕਹਿੰਦਾ ਤੈਨੂੰ ਮੈਂ ਇੱਥੇ ਵਧੀਆ ਬਣਾ ਦਿੰਦਾ, ਮੈਂ ਛੱਡ ਦਿੰਦਾ। ਉਹ ਕਹਿੰਦਾ ਨਹੀਂ ਮੈਂ ਠੀਕ ਆ। ਜਿੱਦਾਂ ਟੀਚਰ ਜੀ ਕੀਤੀ ਹੋ ਜਾਂਦਾ ਕਈ ਵਾਰੀ। ਉਹਨੂੰ ਜਦੋਂ ਅਕਾਲੀ ਫੂਲਾ ਸਿੰਘ ਨੂੰ ਇਹ ਚੀਜ਼ ਪਤਾ ਲੱਗੀ ਤੇ ਉਹਨਾਂ ਨੇ ਫੋਨ ਕਰਕੇ ਬੁਲਾਇਆ ਕਿ ਉਹਨੂੰ ਸਜ਼ਾ ਮਿਲੀ ਉਸ ਚੀਜ਼ ਦੀ, ਤੇ ਉਹ ਸਜ਼ਾ ਕਬੂਲ ਵੀ ਕੀਤੀ ਮਹਾਰਾਜਾ ਰਣਜੀਤ ਸਿੰਘ ਨੇ। ਇੱਦਾਂ ਦਾ ਰਾਜਾ ਹੁੰਦਾ ਸੀ। ਇਹ ਕੋਈ ਗਲਤੀ ਹੋ ਜਾਂਦੀ ਸੀ, ਮਹਾਰਾਜਾ ਰਣਜੀਤ ਸਿੰਘ ਉਹਦੀ ਕਬੂਲਤਾ ਕਰਦੇ ਸੀਗੇ। ਅੱਜ ਦੇ ਰਾਜੇ ਕੀ ਆ, ਉਹ ਤੇ ਮੈਂ ਕਿਹਾ ਸਿਕਿਉਰਿਟੀ ਤੋਂ ਪਿੱਛੇ ਨਹੀਂ ਹਟਦੇ। ਉਹ ਵੀ ਰਾਜਾ ਸੀ ਜਿਹੜਾ ਗਰੀਬ ਆਪ ਭੇਸ ਬਦਲ ਕੇ ਲੋਕਾਂ ਵਿੱਚ ਵਿਚਰ ਜਾਂਦਾ ਸੀ। ਇਹ ਹੁੰਦਾ, ਇਹ ਫਰਕ ਆ ਸਿੱਖ ਰਾਜ ਤੇ ਅੱਜ ਦੇ ਰਾਜਾਂ ਦੇ ਵਿੱਚ। ਤੇ ਇਸ ਕਰਕੇ ਇਹ ਚੁੱਭਦਾ ਹੈ। ਇਹ ਚਾਹੁੰਦੇ ਨਹੀਂ ਕਿ ਸਿੱਖ ਰਾਜ ਆਵੇ। ਸਿੱਖਾਂ ਦੇ ਰਾਜ ਦੇ ਵਿੱਚ ਨਾ ਹੀ ਕਦੇ ਕਿਸੇ ਹਿੰਦੂ ਨਾਲ ਕੋਈ ਦੁਰਵਿਵਹਾਰ ਹੋਇਆ, ਨਾ ਹੀ ਕਿਸੇ ਮੁਸਲਿਮ ਨਾਲ ਹੋਇਆ, ਨਾ ਕਿਸੇ ਈਸਾਈ ਨਾਲ ਹੋਇਆ।
ਉਦੋਂ ਹਿੰਦੂ ਵੀ ਰਾਜ ਕਰਦਾ ਸੀਗਾ, ਉਦੋਂ ਮੁਸਲਮਾਨ ਵੀ ਰਾਜ ਕਰਦਾ ਸੀ, ਉਦੋਂ ਈਸਾਈ ਵੀ ਰਾਜ, ਸਾਰੇ ਦੇ ਮਤਲਬ ਇੱਕ ਤਰ੍ਹਾਂ ਦਾ ਰਾਜ ਹੁੰਦਾ ਸੀ। ਉਦੋਂ 1 ਰੁਪਈਆ ਖਾਲਸਾ ਇਹ ਨਾਨਕਸ਼ਾਹੀ ਸਿੱਕਾ 13 ਪੌਂਡ ਦੇ ਬਰਾਬਰ ਹੁੰਦਾ ਸੀ। ਕਿੱਡਾ ਵੱਡਾ ਰਾਜ ਹੁੰਦਾ ਸੀ। ਇਸ ਕਰਕੇ ਦੱਸਣਾ ਚਾਹੁੰਦਾ ਕਿ ਅੱਜ ਦੀ ਜਿਹੜੀ ਲੀਡਰਸ਼ਿਪ ਆ ਬੇਕਾਰ ਹੋ ਚੁੱਕੀ ਆ, ਸਿਰਫ ਤਾਨੇ ਮਿਹਨੇ। ਤਾਂ ਤੁਸੀਂ ਕਿਸੇ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਕਦੇ ਕਿਸੇ ਮੁੱਦੇ ਬਾਰੇ ਗੱਲ ਸੁਣੀ, ਪਾਣੀਆਂ ਬਾਰੇ ਗੱਲ ਸੁਣੀ ਕਿ ਸਾਡੇ ਪੰਜਾਬ ਦਾ ਪਾਣੀ ਘਟ ਰਿਹਾ ਜੀ, ਕਿਸੇ ਉਪਰਾਲਾ ਕਰੀਏ? ਕਿੱਡੀ ਵੱਡੀ ਗੰਭੀਰ, ਅੱਜ ਕੱਲ੍ਹ ਲੋਕਾਂ ਨੂੰ ਇਹ ਪਤਾ ਨਹੀਂ ਆ ਕਿ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਹੋ ਆ। ਤੁਸੀਂ ਨੇੜੇ ਚੱਲ ਜਾਓ ਬਹਾਦਰ ਕੇ, ਮੈਂ ਕੱਲ੍ਹ ਦੇਖ ਕੇ ਆਇਆ, ਬੁਰਾ ਹਾਲ ਹੋਇਆ ਪਿਆ। ਪਤਾ ਉਹ ਕੀ ਕਹਿ ਰਹੇ ਨੇ ਫੋਨ ਕਰਕੇ ਕਿ ਭਾਈ ਔਨ the camera media ਦੇ ਵਿੱਚ ਆ ਰਹੀ ਆ ਕਿ ਭਾਈ ਸਾਡੇ ਘਰੇ ਨਾ ਆਇਓ, ਸਾਡੇ ਘਰੇ ਕੋਈ ਪਾਣੀ ਦੀ ਰਿਸ਼ਤੇਦਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਪਾਣੀ ਖਤਮ, ਨਾ ਚਾਹ ਬਣਾਉਣ ਲਈ, ਨਾ ਨਹਾਉਣ ਲਈ, ਨਾ ਧੋਣ ਲਈ, ਸਿਰਫ ਪੀਣ ਲਈ ਪਾਣੀ ਬਚਿਆ, ਉਹ ਵੀ ਟੈਂਕਰ ਤੋਂ ਮੁੱਲ ਮੰਗਾ ਰਹੇ ਆ। ਇਦਾਂ ਦੇ ਹਾਲਾਤ ਹੋ ਚੁੱਕੇ ਨੇ। ਇਹ ਏਡੇ ਵੱਡੇ ਮੁੱਦੇ ਕੌਣ ਚੱਕੂਗਾ? ਅਸਲ ਦੇ ਵਿੱਚ ਇਹ 'ਚ ਫੇਲ ਹੋ ਚੁੱਕੀਆਂ ਨੇ ਸਰਕਾਰਾਂ। ਇਸ ਕਰਕੇ ਆਉਣ ਵਾਲਾ ਟਾਈਮ ਫਿਰ ਖਾਲਸੇ ਦਾ ਆਉਣ ਵਾਲਾ ਆ ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਨੋਟ ਕਰਨੀ ਚਾਹੀਦੀ। ਜੇ ਕੋਈ ਲੀਡਰਸ਼ਿਪ ਜਾਂ ਕੋਈ ਵੀ ਇਦਾਂ ਦੀ ਗੱਲ ਕਰਦਾ, ਹੁਣ ਭਾਈ Amitpal Singh ਖਾਲਸਾ ਨੂੰ ਨਹੀਂ ਛੱਡ ਰਹੇ, ਇੰਨੀਆਂ ਗੱਲਾਂ ਹੋ ਗਈਆਂ, ਕਿੱਥੇ ਕਿੱਦਾਂ ਕਿੱਦਾਂ ਹੁਣ ਸੰਘਰਸ਼ ਚੱਲ ਰਿਹਾ, ਉਹਨੇ ਅਸੀਂ ਚੁੱਪ ਆ। ਜਦੋਂ ਵਾਹਿਗੁਰੂ ਨੇ ਚਾਹਿਆ, ਜਦੋਂ ਉਹ ਤੁਸੀਂ ਪੰਜ ਪਿਆਰੇ ਦੀ ਗੱਲ ਕੀਤੀ ਸੀ ਕਿ ਇਹਨਾਂ ਨੂੰ ਮਾਫੀ ਦੇਤੀ, ਜਿੱਦਾਂ ਇਹ ਮਾਫੀਆ ਅੱਜ ਉਹੀ ਭੁਗਤ ਰਿਹਾ ਅਕਾਲੀ ਦਲ, ਕਿਉਂਕਿ ਇਹ ਸੌਦਾ ਸਾਧ ਨੂੰ ਵੀ ਮਾਫੀ ਦੇਤੀ, ਅੱਜ ਉਹ ਪਰੋਲ ਤੇ ਬਾਹਰ ਆਈ ਜਾ ਰਿਹਾ। ਸਾਡੇ ਸਿੰਘਾਂ ਨੂੰ ਕੋਈ ਪਰੋਲ ਤੱਕ ਨਹੀਂ ਮਿਲਦੀ, ਪਰੋਲ ਕੀ ਦੇਖਣ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਇਹ ਚੀਜ਼ਾਂ ਹੁੰਦੀਆਂ ਨੇ। ਇਹ ਦੱਸਣਾ ਚਾਹੁੰਦੇ ਉਹ ਸਰਕਾਰੀ ਬੰਦੇ ਨੇ ਜਿਹੜੇ ਕਹਿੰਦੇ ਸੀ ਨਾ ਅੰਮ੍ਰਿਤਪਾਲ ਜਾਂ ਦੀਪ ਸਿੱਧੂ ਇਹ ਏਜੰਸੀਆਂ ਦੇ ਬੰਦੇ ਨੇ, ਕੋਈ ਏਜੰਸੀਆਂ ਦਾ ਬੰਦਾ, ਏਜੰਸੀਆਂ ਦੇ ਬੰਦੇ ਇਦਾਂ ਦੇ ਹੁੰਦੇ ਨੇ ਸੌਦਾ ਸਾਧ ਵਰਗੇ, ਜਿਹੜੇ ਅੱਜ ਪਰੋਲਾਂ ਦੇ ਬਾਹਰ ਆ ਰਹੇ ਨੇ। ਤੇ ਇਹ ਦੱਸਣਾ ਚਾਹੁੰਦੇ ਆ। ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ ਪੰਜਾਬ ਦੀ, ਕਿ ਹਾਲੇ ਵੀ ਟਾਈਮ ਆ, ਹਾਲੇ ਵੀ ਤੁਹਾਡਾ ਰਾਜ ਹੈ, 3 ਸਾਲ ਹੈਗੇ ਨੇ, ਹਾਲੇ ਵੀ ਤੁਸੀਂ ਇਦਾਂ ਦੀ ਕੋਈ ਐਕਟੀਵਿਟੀ ਨਾ ਕਰੋ ਪੰਥ ਪ੍ਰਤੀ, ਕਿਉਂਕਿ ਅੰਮ੍ਰਿਤਪਾਲ ਇੱਕ ਜਿੱਤਿਆ ਹੋਇਆ ਕੈਂਡੀਡੇਟ ਆ। ਤੁਸੀਂ NSA ਵਧਾ ਕੇ ਬਹੁਤ ਗਲਤ ਕੀਤਾ ਤੇ ਉਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਨਾ ਕਿੱਦਾਂ ਤੁਸੀਂ ਨਹੀਂ ਲੈ ਕੇ ਆਓਗੇ, ਅਸੀਂ ਸੁਪਰੀਮ ਕੋਰਟ ਰਾਹੀਂ ਲੈ ਆਵਾਂਗੇ, ਉਹ ਤਾਂ ਰਾਈਟ ਹੈਗਾ ਹੀ ਆ।
ਇਹ ਸਾਡੇ ਨਾਲ ਭਾਈ ਖੜਕ ਸਿੰਘ ਖਾਲਸਾ ਸੀ, ਜਿਹੜੇ ਕਹਿੰਦੇ ਆ ਕਿ ਪੰਜਾਬ ਦੇ ਜਿਹੜੇ ਸਿਆਸਤਦਾਨ ਆ ਪੰਜਾਬ ਦੇ ਮੁੱਦੇ ਭੁੱਲ ਚੁੱਕੇ ਆ। ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬੀ ਨੂੰ ਬਚਾਉਣਾ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ।
ਤੇ ਦੂਜੀ ਇੱਕ ਗੱਲ ਹੋਰ, ਜਦੋਂ ਹੁਣ ਇਹ ਗੱਲ ਚੱਲਦੀ ਪਈ ਲੀਡਰਸ਼ਿਪ ਦੀ, ਹੁਣ ਤੁਸੀਂ ਦੇਖਿਆ ਕਿ ਪੰਜਾਬ ਦੀ ਇੱਕ ਇਹ ਪੰਜਾਬ ਇਹ ਹਰੇਕ ਚੀਜ਼ 'ਚ ਤੁਹਾਨੂੰ ਪਤਾ ਅੱਗੇ ਆ ਲੰਗਰ ਲਾਉਣ ਦੇ ਵਿੱਚ। ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹ ਘੱਟ ਕੀਤੀ ਜਾਵੇ। ਆਪਣੀ ਪੰਜਾਬ ਦਾ ਪਾਣੀ ਦਾ ਸਤਰ ਬਹੁਤ ਨੀਚੇ ਜਾ ਚੁੱਕਾ। ਕਈ ਪਿੰਡੋਂ ਹੁਣ ਫਤਿਹਗੜ੍ਹ ਸਾਹਿਬ ਸੱਤੋ ਪਿੰਡ ਆ, ਉੱਥੇ ਪਾਣੀ ਨੀਚੇ ਜਾ ਚੁੱਕਿਆ, ਬਹਾਦਰ ਕੇ ਪਿੰਡ ਉੱਤੇ ਵੀ ਨੀਚੇ ਜਾ ਚੁੱਕਿਆ, ਬਠਿੰਡੇ, ਇਹ ਹੁਸ਼ਿਆਰਪੁਰ, ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਸਤਰ ਬਹੁਤ ਨੀਚੇ ਜਾ ਚੁੱਕਾ। ਮੈਂ ਕਹਿੰਦਾ ਕਿ ਜਿਹੜੇ ਝੋਨੇ ਦੀ ਬਿਜਾਈ ਕਰਦੇ ਨੇ ਕਿਸਾਨ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੇ ਵਾਕਈ ਕਿਸਾਨ ਮੰਨਦੇ ਹੋ, ਇਹ ਝੋਨਾ ਬੰਦ ਕਰ ਦਿਓ ਯਾਰ। ਕੋਈ ਚਾਵਲ ਸਾਡੀ ਕੋਈ ਖੇਤੀ ਨਹੀਂ ਆ, ਇਹ ਤੁਸੀਂ ਧੱਕੇ ਨਾਲ ਥੋਪੀ ਹੋਈ ਹੈ। ਕਿਉਂਕਿ ਅਸੀਂ ਜਦੋਂ ਪਾਣੀ ਦੇ ਨਿਚਲੋਂ ਜੇ ਤੁਸੀਂ ਯੂਜ਼ ਵੀ ਕਰਨਾ ਝੋਨੇ ਲਈ, ਕਈ ਕਰਨਾ ਚਾਹੁੰਦੇ ਨਹੀਂ, ਉਹ ਨਹਿਰੀ ਪਾਣੀ ਯੂਜ਼ ਕਰਨ।
ਜਿਹੜਾ ਥੱਲੋਂ ਪਾਣੀ ਤੁਸੀਂ ਟੈਂਕੀ, ਹੁਣ ਤੁਸੀਂ ਟੈਂਕੀ ਵਿੱਚੋਂ ਪਾਣੀ ਖਾਲੀ ਕਰੋਗੇ, ਟੈਂਕੀ ਤਾਂ ਖਾਲੀ ਹੋਣੀ ਹੈ, ਤੁਸੀਂ ਨੀਚੇ ਵਾਲੀ ਟੈਂਕੀ ਖਾਲੀ ਕਰ ਰਹੇ ਹੋ। ਆਪਣੇ ਆਉਣ ਵਾਲੀ ਪੀੜ੍ਹੀ ਲਈ ਇੱਕ ਬਹੁਤ ਘਟੀਆ ਕਹਿ ਸਕਦੇ ਖਤਰਨਾਕ ਸੀਨ ਕ੍ਰੀਏਟ ਕਰ ਰਹੇ ਹੋ ਕਿ ਉਹ ਆਉਣ ਵਾਲੀ ਪੀੜ੍ਹੀ ਸਾਡੀ ਪਾਣੀ ਨੂੰ ਤਰਸੇ। ਤੇ ਇਸ ਕਰਕੇ ਮੇਰੀ ਬੇਨਤੀ ਆ ਕਿਸਾਨ ਵੀਰਾਂ ਨੂੰ ਕਿ ਜੇ ਵਾਕਈ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੋ, ਇਹ ਖੇਤੀ ਦਾ ਬਾਈਕਾਟ ਕਰੋ। ਹੋਰ ਵੀ ਕਈ ਖੇਤੀਆਂ ਨੇ, ਮੂੰਗੀ ਦੀ ਖੇਤੀ ਹੋ ਗਈ, ਹੋਰ ਮੱਕੀ ਹੋ ਗਈ, ਹੋਰ ਵੀ ਸੂਰਜਮੁਖੀ, ਬਥੇਰੀਆਂ ਖੇਤੀਆਂ ਨੇ, ਉਹ ਕਰੋ ਨਾ। ਜਿਹੜੀ ਪਾਣੀ ਖਤਮ ਹੋਣ ਤੋਂ ਬਾਅਦ ਤੁਸੀਂ ਕਰੋ ਹੀ ਗਈ, ਉਹ ਖੇਤੀਆਂ ਕਰ ਲਓ। ਮੇਰੀ ਬੇਨਤੀ ਹੈ ਜਿਹੜੀ ਪਾਣੀ ਦਾ ਘੱਟ ਨਿਕਾਸ ਕਰ ਸਕੇ। ਤੇ ਇਸ ਕਰਕੇ ਪਾਣੀ ਦੇ ਬਚਾਓ ਦੇ ਲਈ ਪਿੰਡਾਂ ਦੇ ਵਿੱਚ ਵੱਖ-ਵੱਖ ਕਮੇਟੀਆਂ ਬਣਾਈ ਜਾਣ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਾਣੀ ਨੂੰ ਤਰਸਾਂਗੇ। ਅੱਜ ਦਿੱਲੀ ਦੇ ਵਿੱਚ ਹਿਮਾਚਲ ਤੋਂ ਪਾਣੀ ਲੈਣਾ ਪੈ ਰਿਹਾ ਤੇ ਵਿੱਚ ਸਟੇਟ ਕਿਹੜੀ? ਹਰਿਆਣਾ। ਹਰਿਆਣਾ ਤੋਂ ਪਰਮਿਸ਼ਨ ਲੈ ਕੇ ਜਾ ਕੇ ਪਾਣੀ ਜਾਊਗਾ। ਇਹ ਹਾਲ ਤੁਹਾਡਾ ਨਾ ਹੋ ਜਾਵੇ, ਸਾਨੂੰ ਕਿਸੇ ਨੇ ਪਾਣੀ ਨਹੀਂ ਦੇਣਾ, ਕਿਉਂਕਿ ਪੰਜਾਬ ਨੂੰ ਮਾਰੂਥਲ ਬਣਾਉਣ ਦੇ ਲਈ ਇਹ ਕਾਂਗਰਸ ਦੀ ਜਿਹੜੀ ਰਾਜੀਵ ਗਾਂਧੀ ਦਾ ਇਹ ਸੁਪਨਾ ਸੀ, ਜਦੋਂ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਦਾ ਸੁਪਨਾ ਸੀ ਕਿ ਇਹ ਪੰਜਾਬ ਨੂੰ ਮਾਰੂਥਲ ਬਣਾ ਕੇ ਛੱਡਾਂਗੇ। ਤੇ ਇਸ ਕਰਕੇ ਉਹਨਾਂ ਨੇ ਸਫੇਦੇ, ਤੁਸੀਂ ਦੇਖਿਆ, ਇਹ ਨੌਲੇਜ ਤੁਸੀਂ ਲਈ ਕਿ ਸਫੇਦੇ ਜਿਹੜੇ ਨਹਿਰ ਦੇ ਕਿਨਾਰੇ ਲੱਗੇ ਹੋਏ ਨੇ, ਉਹ ਸਫੇਦਾ ਪਾਣੀ ਬਹੁਤ ਸੋਕਦਾ ਹੁੰਦਾ। ਉਹ ਪਾਣੀ ਖਤਮ ਕਰਨ ਲਈ ਬਹੁਤ ਕਹਿ ਸਕੀਏ ਇੱਕ ਪਠਾਨ ਮਾਜਰਾ ਆ ਐਮਐਲਏ, ਮੈਂ ਜਿਹੜੇ ਆਮ ਆਦਮੀ ਪਾਰਟੀ ਕਈ ਐਮਐਲਏ ਵਧੀਆ ਨੇ, ਜਿਹੜੇ ਗੱਲ ਵਧੀਆ ਕਰਦੇ ਨੇ, ਉਹਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਕਿ ਸਫੇਦੇ ਸਾਰੇ ਹਟਣੇ ਚਾਹੀਦੇ ਨੇ। ਕਿਉਂ? ਕਿਉਂਕਿ ਪਾਣੀ ਦੀ ਖਪਤ ਬਹੁਤ ਜ਼ਿਆਦਾ ਕਰਦੇ ਨੇ, ਨਿਚਲਾ ਸਤਰ ਦਾ ਪਾਣੀ ਖਤਮ ਹੁੰਦਾ ਜਾ ਰਿਹਾ। ਉਹ ਵਧੀਆ ਮੁੱਦਾ ਸੀਗਾ ਤੇ ਉਹ ਮੁੱਦੇ ਇਦਾਂ ਦੇ ਲੀਡਰ ਚਾਹੀਦੇ ਨੇ ਸਾਨੂੰ। ਤੇ ਇਸ ਕਰਕੇ ਸਫੇਦਿਆਂ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਟਾਈ ਕੀਤੀ ਜਾਵੇ। ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਨਿੰਮ ਦੇ ਜਿਹੜੇ ਪੇੜ ਲਾਏ ਜਾਣ, ਕਿਉਂਕਿ ਨਿੰਮ ਦੇ ਪੇੜ ਤੁਹਾਨੂੰ ਨਹੀਂ ਪਤਾ ਬਹੁਤ ਲਾਹੇਵੰਦ ਨੇ ਸਾਡੇ ਪੰਜਾਬ ਦੇ ਲਈ। ਪਹਿਲੇ ਬਹੁਤ ਹੁੰਦੇ ਸੀ, ਹੁਣ ਘਟਦੇ ਜਾ ਰਹੇ ਨੇ। ਇਸ ਕਰਕੇ ਬੇਨਤੀ ਹੈ, ਪਾਣੀ ਦੇ ਸਤਰ ਨੂੰ ਬਚਾਉਣ ਦੇ ਲਈ ਸਾਰੇ ਪੰਜਾਬੀ ਨੂੰ ਇਕਜੁੱਟ ਹੋਣ ਦੀ ਲੋੜ ਆ। ਦੂਜੀ ਗੱਲ, ਲਾਸਟ ਦੇ ਵਿੱਚ ਮੈਂ ਜਿਹੜੇ ਹਿਮਾਚਲ ਘੁੰਮਣ ਜਾ ਰਹੇ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਈਕਾਟ ਕਰ ਦਿਓ, ਕਸ਼ਮੀਰ ਵੱਲ ਚੱਲ ਜਾਓ, ਹੋਰ ਪਾਸੇ ਚੱਲ ਜਾਓ। ਇੱਕ ਵਾਰੀ ਤਾਂ ਇਹਨਾਂ ਨੂੰ ਅਕਲ ਆ ਜਾਵੇ ਹਿਮਾਚਲੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਨਾਲ ਭਾਈ ਅਣਖ ਸਿੰਘ ਸੀਗੇ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਨਵਜੋਤ ਦੇ ਨਾਲ Punjab Primetv ਦੇ ਲਈ ਰਵੀ ਭਾਟੀ।